ਪੰਡਿਤ lottery ਏਜੰਸੀ ਤੋਂ ਕੋਈ ਟਿਕਟ ਨਹੀਂ ਨਿਕਲ ਰਹੀ। ਪੰਡਿਤ lottery ਏਜੰਸੀ ਨੇ ਅਮਰਗੜ੍ਹ ਦੇ ਵਿੱਚ ਵੀ ਉਹੀ ਹਾਲ ਕੀਤਾ ਹੋਇਆ, ਪੈਸੇ ਲੈ ਕੇ ਸਾਨੂੰ ਐਡਵਾਂਸ ਪੈਸੇ ਲੈ ਲੈਂਦੇ ਨੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਪੰਜ ਸੌ ਦੀ ਟਿਕਟ ਛੇ ਸੌ ਰੁਪਏ ਦੀ ਵੇਚ ਰਹੇ ਨੇ। ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈਣ ਆਏ ਹਾਂ ਤੁਹਾਡੇ ਕੋਲ।
ਜਵਾਬ ਖੜ ਕੇ ਨਹੀਂ ਮਿਲਦੇ, ਜਵਾਬ ਬਹਿ ਕੇ ਮਿਲਣਗੇ। ਕੋਈ ਜਵਾਬ ਮੈਂ ਠੋਕ ਕੇ ਦੇਣਾ ਨਾ ਇੱਕ ਤਰਕ ਨਾਲ।
ਕੁੰਭ ਰਾਸ਼ੀ ਨੂੰ ਨਾਮ ਲੱਗੇ ਹੀ ਨਹੀਂ ਇਸ ਵਾਰ।
ਆ ਕਿਹਨੂੰ ਲੱਗਿਆ ਹੋਇਆ ਦਿਖਾ ਦਿਓ ਕੈਮਰਾਮੈਨ ਨੂੰ, ਪੜ੍ਹ ਲਓ ਧਿਆਨ।
ਕਿਹਦਾ ਲੱਗਿਆ ਹੋਇਆ?
ਆ ਦੇਖੋ, ਸੁਨੀਲ ਗੁਲਾਟੀ ਅੰਮ੍ਰਿਤਸਰ, ਕੀ ਰਾਸ਼ੀ ਬਣਦੀ ਆ? ਕੁੰਭ ਰਾਸ਼ੀ ਬਣਦੀ ਆ। ਸੇਲਰ ਕੌਣ ਆ? ਭਨੋਟ ਇੰਟਰਪ੍ਰਾਈਜ਼। ਭਨੋਟ ਇੰਟਰਪ੍ਰਾਈਜ਼ ਕੌਣ ਆ? ਜਿੱਥੇ ਮੈਂ ਬੈਠਾ। ਆਹ ਦੱਸੋ ਵੀ ਆਹ ਕੀ ਆ? ਜਿਹੜਾ ਹੁਣ ਤੁਸੀਂ ਆ ਗਈ ਨਾ ਗੱਲ ਉਹੀ ਵੀ ਮੇਰੀ ਨਹੀਂ ਸੁਣਨੀ, ਆਪਦੀ ਸੁਣਾਈ ਜਾਣੀ। ਹੁਣ ਮੈਂ ਆਹ ਗੱਲ ਕਰ ਰਿਹਾ, ਕਿਉਂ ਨਹੀਂ ਦਿਖਾ ਰਹੇ?
ਪੰਜ ਪੰਜ ਸੌ ਬੰਦੇ ਇੱਥੇ ਤੁਹਾਡੇ lottery ਏਜੰਸੀ ਦੇ ਬਾਹਰ ਆ ਕੇ ਖੜਦੇ ਨੇ, ਉਹ ਪੰਜ ਸੌ ਬੰਦੇ ਤੁਹਾਡੇ ਤੇ ਭਰੋਸਾ ਕਰਕੇ ਇੱਥੇ ਆਉਂਦੇ ਨੇ ਤੇ ਫਿਰ ਉਹ ਪੰਡਿਤ lottery ਏਜੰਸੀ ਤੋਂ ਜੇ lottery ਨਾ ਨਿਕਲੇ,
ਹਾਂਜੀ, ਉਹ ਪੰਜ ਸੌ ਬੰਦੇ ਦੁਬਾਰੇ ਵੀ ਇੰਟਰਵਿਊ ਕਰ ਲਓ ਵੀ ਉਹਦੇ ਵਿੱਚ ਕਿੰਨੇ ਨਾਮ ਲੱਗੇ ਨੇ, ਉਹ ਵੀ ਪੁੱਛੋ ਨਾ ਜਾ ਕੇ। ਆਹ ਗੱਲ ਸੁਣੋ ਧਿਆਨ ਨਾਲ, ਸੁਨੀਲ ਗੁਲਾਟੀ ਦੀ ਆਪਣੇ ਬਣਦੀ ਹੈ ਕੁੰਭ ਰਾਸ਼ੀ, ਭਨੋਟ ਇੰਟਰਪ੍ਰਾਈਜ਼ ਦੀ ਕੁੰਭ ਰਾਸ਼ੀ ਆ। ਉਸ ਤੋਂ ਬਾਅਦ ਦੇ ਵਿੱਚ ਰੱਬ ਤੁਹਾਡਾ ਭਲਾ ਕਰੇ, ਆਹ ਪ੍ਰਿੰਸ lottery ਆ, ਇਹ ਸਾਡੇ ਲੱਗਿਆ ਸਾਡੇ ਕੋਲ ਪਰ ਕੁੰਭ ਰਾਸ਼ੀ ਨੂੰ ਨਹੀਂ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆ ਪਿਆ ਸਤੀਸ਼ ਕੁਮਾਰ ਲੁਧਿਆਣਾ, ਲੁਧਿਆਣੇ ਦੇ ਵਿੱਚ ਨਾਮ ਲੱਗਿਆ, ਸੇਲਰ ਭਨੋਟ ਇੰਟਰਪ੍ਰਾਈਜ਼, ਦੋਨਾਂ ਦੀ ਕੁੰਭ ਰਾਸ਼ੀ ਬਣਦੀ ਆ। ਦੱਸੋ ਮੈਂ ਕਿੱਥੇ ਝੂਠ ਬੋਲਦਾ? ਹੁਣ ਵੀ ਕਹਿ ਰਿਹਾ ਕੁੰਭ ਦੇ ਸਿੰਘ ਦੀ ਸੰਕੇਤ ਨੇ, ਉਹਨਾਂ ਨੂੰ ਹੀ ਲੱਗਣੇ ਨਾਮ। ਬਾਈ ਜੀ ਜੇ ਦਸ ਨਾਮ ਨੇ, ਉਹਨਾਂ ਦੇ ਵਿੱਚੋਂ ਦੋ ਨਾਮ ਪਰਲੀ ਰਾਸ਼ੀ ਚ ਲੱਗੇ, ਇਹ ਨਾ ਕਹੋ ਪੰਡਤ ਝੂਠ ਬੋਲਦਾ। ਉਹ ਵੀ ਦੇਖੋ ਵੀ ਅੱਠ ਨਾਮ ਕੁੰਭ ਰਾਸ਼ੀ ਚ ਆਏ ਨੇ।
ਲੋਕਾਂ ਨੇ ਤਾਂ ਇਹ ਵੀ ਇੱਥੇ ਤੱਕ ਵੀ ਕਹਿ ਦਿੱਤਾ ਕਿ ਅਮਰਗੜ੍ਹ ਦੇ ਉੱਥੇ ਮਲੇਰਕੋਟਲੇ ਦੇ ਵਿੱਚ ਤੁਹਾਡਾ ਕੰਮ ਨਹੀਂ ਚੱਲਿਆ ਤੇ ਫਿਰ ਤੁਸੀਂ ਲੁਧਿਆਣੇ ਆ ਕੇ ਬਹਿ ਗਏ।
ਭਾਜੀ ਕੰਮ ਦੇ ਮੇਰਾ ਨਾਂ ਜਿਹਨੂੰ ਜਿਹਨੇ ਪੰਡਤ ਨੂੰ ਮਿਲਣਾ ਨਾ, ਪੰਡਤ ਨੇ ਰੱਬ ਦੇ ਹੁਕਮ ਨਾਲ, ਪਰਮਾਤਮਾ ਨੇ ਮੇਰੇ ਤੇ ਇੰਨੀ ਕਿਰਪਾ ਕਰੀ ਹੈ ਨਾ, ਮੈਂ ਬਾਜ਼ਾਰ 'ਚ ਮੂੰਹ ਐਦਾਂ ਲੁਕੋ ਕੇ ਖੜਦਾ। ਜੇ ਮੈਂ ਮੂੰਹ ਨੰਗਾ ਕਰਕੇ ਖੜ ਜਾਣਾ, ਪੰਜਾਹ ਬੰਦੇ ਦਾ ਇਕੱਠ ਹੋ ਜਾਂਦਾ ਪੰਡਤ ਜੀ ਨਾਲ ਸੈਲਫੀਆਂ ਲੈਣ ਨੂੰ।
ਤੁਸੀਂ ਚਾਲੀ ਨੰਬਰ ਤੇ ਬੈਠੇ ਹੋ ਲੁਧਿਆਣੇ ਦੇ ਘੰਟਾ ਘਰ ਚੌਕ ਦੇ ਵਿੱਚ, ਚਾਲੀ, ਇਕਤਾਲੀ, ਬਿਆਲੀ, ਤਿਰਾਲੀ, ਚੁਰਾਲੀ ਸਾਰੇ ਹੀ lottery ਵਾਲੇ ਨੇ, ਉਹਨਾਂ ਕੋਲ ਨਹੀਂ ਨਿਕਲਦਾ, ਤੁਹਾਡੇ ਕੋਲ ਹੀ ਨਿਕਲਦਾ, ਕੀ ਕਿਵੇਂ ਦਾਅਵਾ ਕਰ ਸਕਦੇ ਤੁਸੀਂ?
ਉਹਨਾਂ ਮੂਹਰੇ ਦਾ ਪੰਜ ਸੌ ਬੰਦਾ ਵੀ ਨਹੀਂ ਖੜਦਾ, ਮੇਰੇ ਮੂਹਰੇ ਕਿਉਂ ਖੜਦਾ? ਜੇ ਮੇਰੇ 'ਚ ਕੋਈ ਕੁਆਲਿਟੀ ਆ, ਮੇਰੇ ਕੋਲ ਨਾਮ ਲੱਗੇ ਤਾਂ ਹੀ ਖੜਦਾ, ਤਾਂ ਹੀ ਖੜਦਾ ਨਾ। ਜੇ ਹੁਣ lottery ਦੁਕਾਨਾਂ ਤਾਂ ਹੋਰ ਵੀ ਨੇ, ਉਹਨਾਂ ਤੇ ਤਾਂ ਬੰਦਾ ਨਹੀਂ ਖੜਿਆ। ਇੱਕ ਇੱਕ ਗਾਹਕ ਆ, ਮੇਰੇ ਪੰਜ ਪੰਜ ਸੌ ਲਾਈਨ 'ਚ ਲੱਗਦਾ।
ਜੇ ਪੰਡਤਾਂ ਕੋਲ ਜੇ ਮੰਨ ਲਈਏ ਆਪਾਂ ਲੋਟਰੀਆਂ ਦੇ ਪੈਸੇ ਨਿਕਲਣ ਲੱਗ ਜਾਣ, ਪੰਡਤ ਕਰੋੜਪਤੀ ਬਣਾਉਣ ਲੱਗ ਜਾਣ, ਫਿਰ ਸਾਰੇ ਪੰਡਤਾਂ ਕੋਲ ਹੀ ਨਾ ਚੱਲ ਜਾਣ, ਫਿਰ ਫਿਰ ਕੰਮ ਕਰਨ ਦੀ ਕੀ ਲੋੜ ਆ ਉਹਨਾਂ ਦੀ?
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਦਾ ਵੀਰੇ, ਅੰਬਾਨੀ ਅਡਾਨੀ ਹੁਣੇ ਵੱਡੇ ਬਿਜ਼ਨਸਮੈਨ ਨੇ, ਜੋਤ ਤੋਂ ਬਿਨਾਂ ਤਾਂ ਉਹ ਵੀ ਨਹੀਂ ਪੈਰ ਪੱਟਦੇ। ਵੱਡੇ ਬਿਜ਼ਨਸਮੈਨ ਨੇ, ਕਰੋੜਾਂ ਅਰਬਾਂ ਖਰਬਾਂ ਦਾ ਬਿਜ਼ਨਸ ਆ, ਉਹਨਾਂ ਦੇ ਵੀ ਸਪੈਸ਼ਲ ਪੰਡਤ ਰੱਖੇ ਹੋਏ ਨੇ। ਆ ਪਿੱਛੇ ਜੇ ਵਿਆਹ ਹੋਇਆ ਸੀ ਉਹਦਾ ਅੰਬਾਨੀ ਦੇ ਮੁੰਡੇ ਦਾ, ਉੱਥੇ ਵੀ ਉਹਨਾਂ ਦਾ ਗੁਰੂ ਆਇਆ ਸੀ, ਸਾਧ ਗੁਰੂ ਪੰਡਤ ਆਏ ਸੀ। ਕਿਉਂ ਆਏ ਸੀ
ਪੰਡਤ ਜੀ ਹੁਣ ਤੱਕ ਬਣੇ ਵੀ ਆ ਤੁਹਾਡੇ ਕੋਲੋਂ ਕੋਈ ਕਰੋੜਪਤੀ, ਲੱਖਪਤੀ ਜਾਂ ਫਿਰ ਐਵੇਂ ਹੀ?
ਵੀਰੇ? ਤੂੰ ਐ ਪੁੱਛ ਵੀ ਕੋਈ ਇਹੋ ਜਿਹਾ ਮਹੀਨਾ ਹੈਗਾ ਜਿਹੜੇ ਮਹੀਨੇ 'ਚ ਕਰੋੜਪਤੀ ਨਹੀਂ ਬਣਿਆ ਬਾਂਡੇ? ਡੇਢ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਛੇ ਤਰੀਕ ਨੂੰ, ਆ ਦੁਕਾਨ ਦੀ ਵੀਡੀਓ ਵੀ ਪਈ ਹੋਈ ਆ, ਚੈਨਲ ਚੈੱਕ ਕਰ ਲਓ। ਉਸ ਤੋਂ ਬਾਅਦ ਦੇ ਵਿੱਚ ਨੌ ਤਰੀਕ ਨੂੰ ਲੱਗਿਆ ਦਸ ਲੱਖ ਰੁਪਏ ਦਾ ਪ੍ਰਾਈਜ਼ ਭਨੋਟ ਇੰਟਰਪ੍ਰਾਈਜ਼। ਉਸ ਤੋਂ ਬਾਅਦ ਦੇ ਵਿੱਚ ਲੱਗਿਆ ਤੇਰਾਂ ਤਰੀਕ ਨੂੰ ਪੰਦਰਾਂ ਲੱਖ ਦਾ ਪ੍ਰਾਈਜ਼ ਫਸਟ ਪ੍ਰਾਈਜ਼। ਹਫਤਾ ਦੇ ਵਿੱਚ ਤਿੰਨ ਇਨਾਮ ਨੇ ਤੋਂ ਲੱਗਿਆ ਭਨੋਟ ਇੰਟਰਪ੍ਰਾਈਜ਼ ਪੰਡ lottery ਏਜੰਸੀ ਆਹ ਦੁਕਾਨ ਤੋਂ। ਕੋਈ lottery ਵਾਲਾ ਕਾਪੀ ਤੇ ਨੰਬਰ ਲਿਖਦਾ ਵੀ ਮੈਂ ਟਿਕਟ ਫਲਾਣੀ ਨੂੰ ਵੇਚੀ ਆ, ਲਿਖਦਾ ਕੋਈ ਇਕੱਲਾ ਪੰਡ ਦਾ? ਉਹ ਪਈ ਆ ਡੈਰੀ, ਕੁੜੀ ਸਪੈਸ਼ਲ ਰੱਖੀ ਹੋਈ ਆ ਵੀ ਪੁੱਤ ਟਿਕਟ ਲਿਖ, ਕਿ ਕੌਣ ਲੈ ਕੇ ਗਿਆ, ਕਿੰਨਾ ਨੰਬਰ ਆ, ਕੋਈ ਲਿਖਦਾ? ਬਾਈ ਜੀ ਦੋ ਹਜ਼ਾਰ ਦਾ ਨਾਮ ਲੱਗਦਾ ਤਾਂ ਵੀ ਫੋਨ ਕਰਦੇ ਆ, ਸੌ ਰੁਪਏ ਦਾ ਨਾਮ ਲੱਗਦਾ ਤਾਂ ਵੀ ਵਾਲੇ ਦੱਸਦੇ ਵੀ ਸੌ ਰੁਪਏ ਲੱਗਿਆ, ਤਾਂ ਲੋਕ ਆਉਂਦੇ ਨੇ, ਤਾਂ ਹੈਪਨੋਟਾਈਜ਼ ਹੁੰਦੇ ਨੇ। ਚੌਦਾਂ ਤਰੀਕ ਨੂੰ ਢਾਈ ਕਰੋੜ ਹੈ, ਠੀਕ ਹੈ, ਚੌਦਾਂ ਨੌ ਨੂੰ, ਤੇ ਦੋ ਲੱਖ ਟਿਕਟ ਦੀ ਸਕੀਮ ਹੈ, ਸਿਰਫ ਦੋ ਲੱਖ ਚੋਂ ਨਾਮ ਨਿਕਲਣਾ। ਆ ਗਿਆ ਦੁਰਗਾ ਪੂਜਾ ਬੰਪਰ, ਠੀਕ ਹੈ, ਦਸ ਲੱਖ ਟਿਕਟ ਦੀ ਸਕੀਮ ਹੈ, ਢਾਈ ਢਾਈ ਕਰੋੜ ਦੇ ਦੋ first prize public to granted, ਠੀਕ ਹੈ, ਇਹ lottery ਚੋਂ ਮਿਲਣੇ ਨੇ ਤੇ ਇੱਕ ਨਾਮ ਤਾਂ ਪੱਕਾ ਹੀ ਆ, ਪੰਡਤ ਕੋਲੋਂ ਲੱਗਣਾ ਹੀ ਲੱਗਣਾ, ਠੀਕ ਹੈ। ਜਿੰਨਾ ਕੋਲ ਪੰਜ ਹਜ਼ਾਰ ਖਰਚਣ ਦੀ ਗੁੰਜਾਇਸ਼ ਆ ਉਹ ਆ ਟਿਕਟ ਪਾ ਲਓ, ਕਿਉਂਕਿ ਟਿਕਟ ਦਸ ਹਜ਼ਾਰ ਹੀ ਪ੍ਰਿੰਟ ਹੋਈ ਆ।
ਲੁਧਿਆਣੇ ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਸਾਨੂੰ ਜੋ ਮਿਲਿਆ ਤੁਹਾਨੂੰ ਦੱਸਤਾ, ਤੁਹਾਡੇ ਮੁਤਾਬਕ ਕੀ ਮਿਲ ਰਿਹਾ?
ਲੁਧਿਆਣੇ ਰਿਸਪੌਂਸ ਬਾਕੀ ਸਟਾਫ ਤੋਂ ਪੁੱਛੋ ਕਿੱਦਾਂ ਮਿਲਦਾ, ਮੇਰੇ ਤੋਂ ਨਾ ਪੁੱਛੋ, ਉਹ ਦੱਸਣਗੇ ਵੀ ਰਿਸਪੌਂਸ ਕਿੱਦਾਂ ਪੰਡਤ ਕੋਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਮੈਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ, ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਤੇ ਇੱਕ ਪੰਡਿਤ lottery ਏਜੰਸੀ ਦਾ ਰੌਲਾ ਬਹੁਤ ਜ਼ਿਆਦਾ ਪਿਆ ਹੋਇਆ ਹੈ, ਜੋ ਪਹਿਲਾਂ ਅਮਰਗੜ੍ਹ ਮਲੇਰਕੋਟਲਾ ਦੇ ਵਿੱਚ ਸੀਗੇ ਤੇ ਹੁਣ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਆ ਗਏ ਨੇ। ਦਾਅਵਾ ਕਰਦੇ ਨੇ ਕਿ ਕੁੰਭ ਰਾਸ਼ੀ ਨੂੰ ਇਨਾਮ ਲੱਗੂਗਾ, ਪਰ ਇਸ ਵਾਰ ਜਿਹੜਾ ਰਿਜ਼ਲਟ ਆਇਆ ਉਹ ਬਿਲਕੁਲ ਅਲੱਗ ਆਇਆ। ਕੋਈ ਕੁੰਭ ਰਾਸ਼ੀ ਨੂੰ ਇਨਾਮ ਨਹੀਂ ਲੱਗਿਆ। ਲੋਕ ਕਹਿ ਰਹੇ ਨੇ ਕਿ ਕੁੰਭ ਰਾਸ਼ੀ ਵਾਲਿਆਂ ਨੂੰ ਕੋਈ ਵੀ ਇਨਾਮ ਨਹੀਂ ਲੱਗਿਆ, ਇਸ ਪੰਡਿਤ lottery ਏਜੰਸੀ ਤੋਂ ਕੋਈ ਵੀ ਇਨਾਮ ਜਿਹੜਾ ਵੈ ਉਹ ਨਹੀਂ ਨਿਕਲਿਆ। ਦਾਅਵਾ ਕਰਦੇ ਨੇ ਕਿ ਵੀ ਅਸੀਂ ਇਨਾਮ ਜਿਹੜਾ ਵੈ ਡੇਟ ਆਫ ਬਰਥ ਦੇ ਕੇ ਦਿੰਨੇ ਆ। ਤਾਂ ਅੱਜ ਅਸੀਂ ਲੁਧਿਆਣੇ ਦੇ ਉਸ ਦੁਕਾਨ ਤੇ ਪਹੁੰਚੇ ਆ ਲੱਭ ਕੇ ਤੇ ਗੱਲਬਾਤ ਵੀ ਕਰਾਂਗੇ। ਆਖਿਰ ਆ ਪਨੋਟ ਇੰਟਰਪ੍ਰਾਈਜ਼ਸ ਜ਼ਰੂਰ ਇੱਧਰ ਲਿਖਿਆ ਹੋਇਆ, ਪਰ ਇੱਥੇ ਸ਼ਨੀਵਾਰ ਦੀ ਸ਼ਨੀਵਾਰ ਪੰਡਿਤ lottery ਏਜੰਸੀ ਜਿਹੜੀ ਅਮਰਗੜ੍ਹ ਦੇ ਵਿੱਚ ਹੈ, ਉੱਥੇ ਲੁਧਿਆਣੇ ਆਉਂਦੇ ਨੇ। ਪੰਡਿਤ ਜੀ, ਕੀ ਹਾਲ ਹੈ? ਠੀਕ ਹੋ?
ਹਾਲ ਬਹੁਤ ਵਧੀਆ, ਤੁਸੀਂ ਸੁਣਾਓ ਵੀਰੇ, ਠੀਕ ਹੋ?
ਪੰਡਿਤ ਜੀ, ਅਮਰਗੜ੍ਹ ਦੇ ਵਿੱਚ ਤਾਂ ਤੁਹਾਨੂੰ ਸੁਣਿਆ ਹੀ ਸੀਗਾ, ਹੁਣ ਤੁਸੀਂ ਲੁਧਿਆਣੇ ਵੀ ਪਹੁੰਚ ਗਏ ਹੋ।
ਬਹਿ ਜਾ, ਥੱਕੇ ਪਏ ਆ ਤੜਕੇ ਦੇ ਲੋਕ ਇੰਨੇ ਨੇ।
ਨਹੀਂ, ਇੱਕ ਮਿੰਟ, ਮੈਂ ਨਾ ਲੋਕਾਂ ਦੇ, ਲੁਧਿਆਣੇ ਵਾਸੀਆਂ ਦੇ ਨਾ ਜਵਾਬ ਲੈਣੇ ਆ ਤੁਹਾਡੇ ਕੋਲੋਂ। ਲੁਧਿਆਣੇ ਵਾਸੀਆਂ ਨੇ ਇਹ ਗੱਲ ਕਹੀ ਹੈ ਕਿ ਪੰਡਿਤ lottery ਏਜੰਸੀ ਤੋਂ ਕੋਈ ਟਿਕਟ ਨਹੀਂ ਨਿਕਲ ਰਹੀ। ਪੰਡਿਤ lottery ਏਜੰਸੀ ਨੇ ਅਮਰਗੜ੍ਹ ਦੇ ਵਿੱਚ ਵੀ ਉਹੀ ਹਾਲ ਕੀਤਾ ਹੋਇਆ, ਪੈਸੇ ਲੈ ਕੇ ਸਾਨੂੰ ਐਡਵਾਂਸ ਪੈਸੇ ਲੈ ਲੈਂਦੇ ਨੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਪੰਜ ਸੌ ਦੀ ਟਿਕਟ ਛੇ ਸੌ ਰੁਪਏ ਦੀ ਵੇਚ ਰਹੇ ਨੇ। ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈਣ ਆਏ ਆ ਤੁਹਾਡੇ ਕੋਲੋਂ।
ਜਵਾਬ ਖੜ ਕੇ ਨਹੀਂ ਮਿਲਦੇ, ਜਵਾਬ ਬਹਿ ਕੇ ਮਿਲਣਗੇ। ਕੋਈ ਜਵਾਬ ਮੈਂ ਠੋਕ ਕੇ ਦੇਣਾ ਨਾ ਇੱਕ ਤਰਕ ਨਾਲ, ਠੀਕ ਹੈ, ਉਹ ਵੀ ਦੱਸੋ ਸਾਰਾ ਕੁਝ।
ਨਾਲੇ ਨਾਲੇ ਕੁੰਭ ਰਾਸ਼ੀ ਵਾਲਿਆਂ ਨੂੰ ਤੁਹਾਡੇ ਕੋਈ ਇਨਾਮ ਤੁਹਾਡਾ ਨਹੀਂ ਨਿਕਲਿਆ ਇਸ ਵਾਰ।
ਨਿਕਲੇ ਨੇ, ਕੌਣ ਕਹਿੰਦਾ ਨਹੀਂ ਨਿਕਲੇ? ਆਜੋ ਸਾਬਤ ਕਰਾਂ।
ਲੋਕਾਂ ਨੇ ਕਿਹਾ ਕਮੈਂਟਾਂ ਦੇ ਵਿੱਚ ਵੀ ਪੰਡਿਤ lottery ਨੇ ਸਾਨੂੰ ਪੈਸੇ ਨਹੀਂ ਦਿੱਤੇ।
ਬਾਈ ਜੀ ਜੇ ਜੇ ਕੁੜਤੇ ਪਜਾਮੇ ਨਾਲ ਪਜਾਮਾ ਨਹੀਂ ਪਾਇਆ, ਉਹ ਨਾ ਦੇਖੋ ਵੀ ਪਜਾਮਾ ਨਹੀਂ ਪਾਇਆ, ਉਹ ਵੀ ਦੇਖੋ ਕੁੜਤਾ ਵੀ ਪਾਇਆ ਹੋਇਆ, ਠੀਕ ਹੈ। ਜਿਹੜੀ ਚੀਜ਼ ਪਾਈ ਆ ਉਹ ਨਾ ਆਪਣੇ ਉਹ ਵੀ ਦੇਖੋ ਨਾ, ਕੱਲਾ ਢਾਈ ਕਰੋੜ ਨਾ ਦੇਖੋ, ਜਿਹੜੇ ਦਸ ਲੱਖ ਦੇ ਪੰਜ ਲੱਖ ਦੇ ਤਿੰਨ ਠੋਕੇ ਨੇ ਉਹ ਵੀ ਦੇਖ ਲਓ।
ਨਹੀਂ, ਪਰ ਕੁੰਭ ਰਾਸ਼ੀ ਵਾਲਿਆਂ ਨੂੰ ਤਾਂ ਲੱਗੇ ਹੀ ਨਹੀਂ ਇਨਾਮ।
ਬੈਠ ਉਰੇ, ਕੁਰਸੀ ਲੈ ਲੈ ਫਿਰ ਹੁਣ ਆ ਜਾ।
ਨਹੀਂ, ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਤੁਹਾਡੇ ਕੋਲ ਲੈ ਕੇ ਜਾਣੇ ਅਸੀਂ।
ਮੈਂ ਦੇਣ ਨੂੰ ਤਿਆਰ ਬੈਠਾ, ਜਵਾਬ ਆਓ ਤਾਂ ਸਹੀ। ਮੈਂ ਤਾਂ ਡੀਕਦਾ ਵੀ ਕੋਈ ਆਵੇ ਮੇਰੇ ਨਾਲ ਡਿਸਕਸ ਕਰਨ ਵਾਲਾ, ਜਵਾਬ ਦੇਵਾਂ ਠੋਕ ਕੇ। ਜਿਹੜੇ ਲੋਕ ਭਕਾਈ ਮਰੀ ਜਾਂਦੇ ਨੇ ਮੇਰੇ ਖਿਲਾਫ ਵਿਰੋਧੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਕੰਮ ਨਾ ਹਰਾਓ, ਜੇ ਹਰਾਉਣਾ ਗੱਲਾਂ ਨਾਲ ਨਾ ਹਰਾਓ, ਗੱਲਾਂ ਜਵਾਬ ਦੇਣ ਨੂੰ ਬੈਠਾ, ਜੋ ਕਹਿਣਾ ਸੱਚ ਹੁੰਦਾ ਪ੍ਰਮਾਤਮਾ ਲਾਜ ਰੱਖਦਾ। ਬੈਠ ਵੀਰਿਆ ਕੁਰਸੀ ਤੈਨੂੰ ਦਵਾਂ ਜਵਾਬ।
ਨਹੀਂ, ਪਰ ਉਹ ਸਹੀ ਕਹਿ ਰਹੇ ਨੇ ਨਾ, ਉਹ ਤਾਂ ਸਹੀ ਕਹਿ ਰਹੇ ਨੇ ਵੀ ਕੁੰਭ ਰਾਸ਼ੀ ਨੂੰ ਇਨਾਮ ਤਾਂ ਲੱਗੇ ਹੀ ਨਹੀਂ ਕਹਿੰਦੇ।
ਭਾਜੀ ਤੁਸੀਂ ਇੱਕ ਪੱਖ ਨਾਲ ਨਾ ਦੇਖੋ, ਤੁਸੀਂ ਤਾਂ ਉਹਨਾਂ ਦੀਆਂ ਸੁਣ ਲਈਆਂ, ਵਿਰੋਧੀਆਂ ਦੀਆਂ, ਮੇਰੀ ਵੀ ਸੁਣੋ ਨਾ। ਉਹਨਾਂ ਦੀ ਸੁਣ ਕੇ ਤੁਹਾਡੇ ਪਤਾ ਲੱਗੇ ਨਹੀਂ। ਜਿਹੜੇ ਸਬੂਤ ਮੈਂ ਪੇਸ਼ ਕਰੂੰਗਾ ਫਿਰ ਬੰਦੇ ਪੇਸ਼ ਕਰੂੰਗਾ ਜਿਹੜੇ ਨਾਮ ਲੱਗੇ ਨੇ।
ਨਹੀਂ, ਕੁੰਭ ਰਾਸ਼ੀ ਨੂੰ ਇਨਾਮ ਲੱਗੇ ਹੀ ਨਹੀਂ ਇਸ ਵਾਰ।
ਆ ਕਿਹਨੂੰ ਲੱਗਿਆ ਹੋਇਆ ਦਿਖਾ ਦਿਓ ਕੈਮਰਾਮੈਨ ਨੂੰ, ਪੜ੍ਹ ਲਓ ਧਿਆਨ।
ਕਿਹਦਾ ਲੱਗਿਆ ਹੋਇਆ?
ਆ ਦੇਖੋ, ਸੁਨੀਲ ਗੁਲਾਟੀ ਅੰਮ੍ਰਿਤਸਰ, ਕੀ ਰਾਸ਼ੀ ਬਣਦੀ ਆ? ਕੁੰਭ ਰਾਸ਼ੀ ਬਣਦੀ ਆ। ਸੇਲਰ ਕੌਣ ਆ? ਭਨੋਟ ਇੰਟਰਪ੍ਰਾਈਜ਼। ਭਨੋਟ ਇੰਟਰਪ੍ਰਾਈਜ਼ ਕੌਣ ਆ? ਜਿੱਥੇ ਮੈਂ ਬੈਠਾ।
ਪਰ ਜਿਹੜੇ ਤੁਸੀਂ lottery ਦਿੰਦੇ ਹੋ, ਡੇਟ ਆਫ ਬਰਥ ਦੇਖ ਕੇ ਦੇਖਦੇ ਹੋ, ਉਹਦੇ 'ਚ ਤਾਂ ਨਿਕਲੇ ਹੀ ਨਹੀਂ।
ਭਾਜੀ ਚਾਹੇ ਨਹੀਂ ਨਿਕਲਿਆ, ਨਾਮ ਤਾਂ ਕੁੰਭ ਰਾਸ਼ੀ ਨੂੰ ਲੱਗਿਆ ਨਾ, ਡੇਟ ਆਫ ਬਰਥ ਵਾਲਿਆਂ ਨੂੰ ਵੀ ਲੱਗੇ ਨੇ ਛੋਟੇ ਨਾਮ।
ਪਰ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਭਰੋਸਾ ਕਰਕੇ, ਉਹਨਾਂ ਦਾ ਕੀ ਫਿਰ?
ਉਹਨਾਂ ਦੇ ਤੁਸੀਂ ਮੈਨੂੰ ਟਾਈਮ ਰੱਖੋ, ਕਸਟਮਰ ਬੁਲਾ ਲੈਣਾ, ਮਿਲਾ ਦੇਣਾ ਕਿੰਨੇ ਕਿੰਨੇ ਨਾਮ ਲੱਗੇ ਨੇ। ਹੁਣ ਇਹ ਤਾਂ ਹੈ ਨਹੀਂ ਵੀ ਤੁਸੀਂ ਬਾਅਦ ਦੇ ਵਿੱਚ ਆ ਕੇ ਮੇਰੇ ਤੇ ਰੇਡ ਮਾਰ ਲਈ। ਹੁਣ ਆਉਣਗੇ ਲੋਕ, ਤੁਹਾਨੂੰ ਮਿਲਾ ਦੇਣੇ। ਆਹ ਦੱਸੋ ਵੀ ਆਹ ਕੀ ਆ ਜਿਹੜਾ ਹੁਣ ਤੁਸੀਂ ਆ ਗਈ ਨਾ ਗੱਲ ਉਹੀ ਵੀ ਮੇਰੀ ਨਹੀਂ ਸੁਣਨੀ, ਆਪਦੀ ਸੁਣਾਈ ਜਾਣੀ। ਹੁਣ ਮੈਂ ਆਹ ਗੱਲ ਕਰ ਰਿਹਾ, ਕਿਉਂ ਨਹੀਂ ਦਿਖਾ ਰਹੇ ਤੁਸੀਂ?
ਨਹੀਂ, ਜਿਹੜੇ ਪੰਜ ਪੰਜ ਸੌ ਬੰਦੇ ਇੱਥੇ ਤੁਹਾਡੇ lottery ਏਜੰਸੀ ਦੇ ਬਾਹਰ ਆ ਕੇ ਖੜਦੇ ਨੇ, ਉਹ ਪੰਜ ਸੌ ਬੰਦੇ ਤੁਹਾਡੇ ਤੇ ਭਰੋਸਾ ਕਰਕੇ ਇੱਥੇ ਆਉਂਦੇ ਨੇ, ਤੇ ਫਿਰ ਉਹ ਪੰਡਿਤ lottery ਏਜੰਸੀ ਤੋਂ ਜੇ lottery ਨਾ ਨਿਕਲੇ ਫਿਰ ਕਿੱਡੀ ਕੀ ਵੱਡੀ ਗੱਲ ਆ, ਦੱਸੋ।
ਹਾਂਜੀ ਹਾਂਜੀ, ਉਹ ਪੰਜ ਸੌ ਬੰਦੇ ਦੁਬਾਰੇ ਵੀ ਇੰਟਰਵਿਊ ਕਰ ਲਓ ਵੀ ਉਹਦੇ ਵਿੱਚ ਕਿੰਨੇ ਨਾਮ ਲੱਗੇ ਨੇ, ਉਹ ਵੀ ਪੁੱਛੋ ਨਾ ਜਾ ਕੇ। ਉਹ ਦੁਬਾਰੇ ਕਿਉਂ ਆਏ ਨੇ ਪੰਡਿਤ ਕੋਲ, ਕਿਉਂ ਕੈਸ਼ ਲੈ ਕੇ ਗਏ ਨੇ ਪੰਡਿਤ ਕੋਲੋਂ? ਇਨਾਮ ਲੱਗੇ ਦਾ ਹੀ ਕੈਸ਼ ਦਿੱਤਾ ਕਿ ਜੇਬ 'ਚ ਦਿੱਤਾ ਮੈਂ? ਆਹ ਗੱਲ ਸੁਣੋ ਧਿਆਨ ਨਾਲ। ਸੁਨੀਲ ਕਰਾਟੀ ਦੀ ਆਪਣੇ ਬਣਦੀ ਹੈ ਕੁੰਭ ਰਾਸ਼ੀ, ਭਨੋਟ ਇੰਟਰਪ੍ਰਾਈਜ਼ ਦੀ ਕੁੰਭ ਰਾਸ਼ੀ ਆ। ਉਸ ਤੋਂ ਬਾਅਦ ਦੇ ਵਿੱਚ ਰੱਬ ਤੁਹਾਡਾ ਭਲਾ ਕਰੇ, ਆਹ ਪ੍ਰਿੰਸ lottery ਆ, ਇਹ ਸਾਡੇ ਲੱਗਿਆ ਸਾਡੇ ਕੋਲ ਪਰ ਕੁੰਭ ਰਾਸ਼ੀ ਨੂੰ ਨਹੀਂ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆ ਪਿਆ ਸਤੀਸ਼ ਕੁਮਾਰ ਲੁਧਿਆਣਾ, ਲੁਧਿਆਣੇ ਦੇ ਵਿੱਚ ਇਨਾਮ ਲੱਗਿਆ, ਸੇਲਰ ਭਨੋਟ ਇੰਟਰਪ੍ਰਾਈਜ਼, ਦੋਨਾਂ ਦੀ ਕੁੰਭ ਰਾਸ਼ੀ ਬਣਦੀ ਆ। ਦੱਸੋ ਮੈਂ ਕਿੱਥੇ ਝੂਠ ਬੋਲਦਾ? ਹੁਣ ਵੀ ਕਹਿ ਰਿਹਾ ਕੁੰਭ ਦੇ ਸਿੰਘ ਦੀ ਸੰਕੇਤ ਨੇ, ਉਹਨਾਂ ਨੂੰ ਹੀ ਲੱਗਣੇ ਨਾਮ। ਬਾਈ ਜੀ ਜੇ ਦਸ ਨਾਮ ਨੇ, ਉਹਨਾਂ ਦੇ ਵਿੱਚੋਂ ਦੋ ਨਾਮ ਪਰਲੀ ਰਾਸ਼ੀ 'ਚ ਲੱਗ ਗਏ, ਇਹ ਨਾ ਕਹੋ ਪੰਡਤ ਝੂਠ ਬੋਲਦਾ। ਉਹ ਵੀ ਦੇਖੋ ਵੀ ਅੱਠ ਨਾਮ ਕੁੰਭ ਰਾਸ਼ੀ 'ਚ ਆਏ ਨੇ, ਉਹਨਾਂ ਬੰਨੇ ਵੀ ਗੌਰ ਫਰਮਾਓ ਨਾ।
ਲੋਕਾਂ ਨੇ ਤਾਂ ਇਹ ਵੀ ਇੱਥੇ ਤੱਕ ਵੀ ਕਹਿ ਦਿੱਤਾ ਕਿ ਅਮਰਗੜ੍ਹ ਦੇ ਉੱਥੇ ਮਲੇਰਕੋਟਲੇ ਦੇ ਵਿੱਚ ਤੁਹਾਡਾ ਕੰਮ ਨਹੀਂ ਚੱਲਿਆ ਤੇ ਫਿਰ ਤੁਸੀਂ ਲੁਧਿਆਣੇ ਆ ਕੇ ਬਹਿ ਗਏ।
ਭਾਜੀ ਕੰਮ ਦੇ ਮੇਰਾ ਨਾਂ ਜਿਹਨੂੰ ਜਿਹਨੇ ਪੰਡਤ ਨੂੰ ਮਿਲਣਾ ਨਾ, ਪੰਡਤ ਨੇ ਰੱਬ ਦੇ ਹੁਕਮ ਨਾਲ, ਪਰਮਾਤਮਾ ਨੇ ਮੇਰੇ ਤੇ ਇੰਨੀ ਕਿਰਪਾ ਕਰੀ ਹੈ ਨਾ, ਮੈਂ ਬਾਜ਼ਾਰ 'ਚ ਮੂੰਹ ਐਦਾਂ ਲੁਕੋ ਕੇ ਖੜਦਾ। ਜੇ ਮੈਂ ਮੂੰਹ ਨੰਗਾ ਕਰਕੇ ਖੜ ਜਾਣਾ, ਪੰਜਾਹ ਬੰਦੇ ਦਾ ਇਕੱਠ ਹੋ ਜਾਂਦਾ ਪੰਡਤ ਜੀ ਨਾਲ ਸੈਲਫੀਆਂ ਲੈਣ ਨੂੰ। ਉਹ ਉਹ ਰੁਤਬਾ ਖੱਟਿਆ ਪੰਡਤ ਨੇ। lottery ਲੋਕ ਹੀ ਵੇਚਦੇ ਨੇ, ਕਦੇ ਕਹਿੰਦਾ ਸੈਲਫੀ ਕਰਾਉਂਦਾ ਦੇਖਿਆ ਕੋਈ?
ਫਿਰ ਇਨਾਮ ਕਿਉਂ ਨਹੀਂ ਨਿਕਲਿਆ ਜਿਹੜੇ ਤੁਸੀਂ ਡੇਟ ਆਫ ਬਰਥ ਦੇ ਕੇ ਆਦੇ ਨੇ?
ਭਾਜੀ ਹੁਣ ਮੈਂ ਤੁਹਾਨੂੰ ਕਿੱਦਾਂ ਸਬੂਤ ਮੈਂ ਤੁਹਾਨੂੰ ਦੇ ਰਿਹਾ, ਗਾਹਾਂ ਬੰਦਿਆਂ ਕੋਲ ਵਗ ਜਾ, ਉਹਨਾਂ ਨੂੰ ਪੁੱਛ ਲਓ ਪੰਡਤ ਝੂਠ ਬੋਲਦਾ ਕਿ ਸਹੀ ਬੋਲਦਾ। ਲੋਕਾਂ ਦੀ ਨਾ ਸੁਣੋ, ਮੈਂ ਤੁਹਾਨੂੰ ਦੱਸ ਰਿਹਾ ਵੀ ਲੱਗੇ ਨੇ। ਜਿਹਨੂੰ ਕੋਈ ਸਬੂਤ ਚਾਹੀਦਾ ਆ ਜਾਓ। ਤੇ ਇੱਕ ਤੁਹਾਨੂੰ ਗੱਲ ਹੋਰ ਦਾ ਸ਼ਾਇਦ ਤੁਹਾਡੇ ਤੱਕ ਨਾ ਪਹੁੰਚੀ ਹੋਵੇ। ਲੋਕ ਪਤਾ ਕੀ ਕਹਿੰਦੇ, ਕਹਿੰਦੇ ਪੰਡਤ ਨੇ ਕੋਈ ਪੜ੍ਹਾਈ ਤਾਂ ਕਰੀ ਨਹੀਂ, ਜੋਤਿਸ਼ ਕਰਨ ਲੱਗ ਗਿਆ।
ਹਾਂ, ਸਹੀ ਕਹਿੰਦੇ ਨੇ, ਲੋਕ ਤਾਂ ਕਹਿਣਗੇ।
ਠੀਕ ਹੈ, ਉਹਨਾਂ ਨੂੰ ਮੈਂ ਇਹ ਗੱਲ ਦੱਸਦਾ ਨਾ ਵੀ ਪੰਡਤ ਨੇ ਪੜ੍ਹਾਈ ਨਹੀਂ ਕਰੀ, ਪੰਡਤ ਨੇ ਬਜ਼ੁਰਗਾਂ ਚੋਂ ਐਕਸਪੀਰੀਅੰਸ ਲੈਤਾ। ਸਾਡੇ ਬਜ਼ੁਰਗ ਕੰਮ ਕਰਦੇ ਕੋਲੇ ਬੈਠਾ ਹੁੰਦਾ, ਨਿੱਕਾ ਹੁੰਦਾ ਦੇਖਦਾ ਸੀ ਵੀ ਕੀ ਦੇਖਦੇ ਨੇ, ਕੀ ਉੱਥੋਂ ਸਿੱਖਿਆ ਮੈਂ। ਕੋਈ ਮੈਂ ਪੱਤਰੀ ਦੂਏ ਲੋਟ ਨਹੀਂ ਦੇਖਦਾ, ਮੈਂ ਓਨਲੀ ਨੰਬਰ ਦੇਣਾ ਕੈਲਕੂਲੇਸ਼ਨ ਕਰਕੇ, ਉਹਦੇ ਹਿਸਾਬ ਨਾਲ ਟਿਕਟ ਦੇਣਾ ਤੇ ਪਰਮਾਤਮਾ ਫਲ ਵੀ ਲਾਉਂਦਾ। ਠੀਕ ਹੈ, ਦੂਜੀ ਗੱਲ, ਜੇ ਕਿਸੇ ਨੇ ਪੱਤਰੀ ਦਿਖਾਉਣੀ ਆ, ਮੇਰੇ ਕੋਲ ਸਪੈਸ਼ਲਿਸਟ ਪੰਡਿਤ ਜੀ ਆਉਂਦੇ ਨੇ, ਮਨੂ ਸ਼ਰਮਾ ਜੀ।
ਅੱਛਾ, ਪੱਤਰੀ ਵੀ ਦੇਖਦੇ ਹੋ ਤੁਸੀਂ ਹੁਣ?
ਪੱਤਰੀ ਮੈਂ ਨਹੀਂ ਦੇਖਦਾ, ਪੰਡਿਤ ਹੀ ਦੇਖਦੇ ਨੇ, ਆਉਂਦੇ ਨੇ ਦੂਸਰੇ, ਮੇਰੇ ਮਾਸੀ ਦੇ ਲੜਕਾ ਹੀ ਨੇ, ਹਰਿਦੁਆਰ ਤੋਂ ਆਉਂਦੇ ਨੇ, ਤਿੰਨ ਸਰਟੀਫਿਕੇਟ ਨੇ ਉਹਨਾਂ ਕੋਲ, ਡਿਗਰੀਆਂ ਨੇ ਜੋਤਿਸ਼ ਦੀਆਂ, ਉਹ ਦੇਖਦੇ ਨੇ।
ਨਹੀਂ, ਲੁਧਿਆਣੇ ਦੇ ਵਿੱਚ ਇੰਨੇ lottery ਵਾਲੇ ਨੇ, ਤੁਸੀਂ ਚਾਲੀ ਨੰਬਰ ਤੇ ਬੈਠੇ ਹੋ ਲੁਧਿਆਣੇ ਦੇ ਘੰਟਾ ਘਰ ਚੌਕ ਦੇ ਵਿੱਚ, ਚਾਲੀ, ਇਕਤਾਲੀ, ਬਿਆਲੀ, ਤਿਰਾਲੀ, ਚੁਰਾਲੀ ਸਾਰੇ ਹੀ lottery ਵਾਲੇ ਨੇ, ਉਹਨਾਂ ਕੋਲ ਨਹੀਂ ਨਿਕਲਦਾ, ਤੁਹਾਡੇ ਕੋਲ ਹੀ ਨਿਕਲਦਾ, ਕੀ ਕਿਵੇਂ ਦਾਅਵਾ ਕਰ ਸਕਦੇ ਤੁਸੀਂ?
ਬਾਕੀ ਉਹਨਾਂ ਮੂਹਰੇ ਦਾ ਪੰਜ ਸੌ ਬੰਦਾ ਵੀ ਨਹੀਂ ਖੜਦਾ, ਮੇਰੇ ਮੂਹਰੇ ਕਿਉਂ ਖੜਦਾ? ਜੇ ਮੇਰੇ 'ਚ ਕੋਈ ਕੁਆਲਿਟੀ ਆ, ਮੇਰੇ ਕੋਲ ਨਾਮ ਲੱਗੇ ਤਾਂ ਹੀ ਖੜਦਾ।
ਤਾਂ ਹੀ ਖੜਦਾ ਨਾ। ਜੇ ਹੁਣ lottery ਦੁਕਾਨਾਂ ਤਾਂ ਹੋਰ ਵੀ ਨੇ, ਉਹਨਾਂ ਤੇ ਤਾਂ ਬੰਦਾ ਨਹੀਂ ਖੜਿਆ। ਇੱਕ ਇੱਕ ਗਾਹਕ ਆ ਮੇਰੇ ਪੰਜ ਪੰਜ ਸੌ ਲਾਈਨ 'ਚ ਲੱਗਦਾ। ਜੇ ਮੇਰੇ 'ਚ ਕੋਈ ਗੱਲਬਾਤ ਆ ਤਾਂ ਹੀ ਆਉਂਦਾ। ਤੁਹਾਡੇ ਚੈਨਲ ਤੇ ਖਬਰ ਚੱਲਦੀ ਆ, ਜੇ ਤੁਹਾਡੇ ਚੈਨਲ ਤੇ ਖਬਰ ਵਧੀਆ ਚੱਲਦੀ ਤਾਂ ਹੀ ਫੋਲੋਵਰ ਜੁੜੇ ਹੋਏ ਨੇ, ਨਹੀਂ ਤੁਹਾਨੂੰ ਅਨਫੋਲੋ ਫੋਲੋ ਨਾ ਕਰਦਾ ਲੋਕ ਜੇ ਤੁਸੀਂ ਗਲਤ ਖਬਰਾਂ ਪਾਉਂਗੇ। ਜੇ ਮੇਰੇ 'ਚ ਕੁਆਲਿਟੀ ਆ, ਨਾਮ ਲੱਗਦੇ ਤਾਂ ਲੋਕ ਆਉਂਦੇ ਨੇ। ਜੇ ਮੇਰੇ ਕੋਲ ਨਾਮ ਨਹੀਂ ਲੱਗਣਗੇ, ਮੇਰੇ ਕੋਲ ਲੋਕ ਨਹੀਂ ਆਉਣਗੇ। ਇਹ ਤਾਂ ਗੱਲ ਹੀ ਕੁਛ ਨਹੀਂ। ਆਉਣ ਵਾਲਾ ਟਾਈਮ ਇਹੋ ਜਿਹਾ ਆਉਣਾ, ਇੰਨੇ ਇਨਾਮ ਲੱਗਣੇ, ਧੜਾ ਧੜ ਇਨਾਮ ਲੱਗਣੇ, ਪੰਜ ਸੌ ਕੀ ਪੰਜ ਹਜ਼ਾਰ ਬੰਦਾ ਖੜੂਗਾ ਤੇ ਲੋਕਾਂ ਦੀ ਗੱਲਾਂ ਤੇ ਪੂਰੇ ਵੀ ਉਤਰਾਂਗੇ। ਕਿਰਪਾ ਪਰਮਾਤਮਾ, ਜੋ ਪਰਮਾਤਮਾ ਕਹਾਉਂਦਾ ਸੱਚ ਕਹਾਉਂਦਾ।
ਲੁਧਿਆਣੇ ਆ ਕੇ ਤੁਸੀਂ ਪੰਜ ਸੌ ਦੀ ਟਿਕਟ ਛੇ ਸੌ 'ਚ ਵੇਚ ਰਹੇ ਹੋ, ਲੋਕਾਂ ਨੇ ਰੌਲਾ ਪਾਇਆ।
ਸਾਬਤ ਕਰੋ, ਸਾਬਤ ਕਰੋ। ਵਿਰੋਧੀਆਂ ਨੂੰ ਹੋਰ ਕੋਈ ਲੱਭ ਹੀ ਨਹੀਂ ਰਿਹਾ। ਵਿਰੋਧੀਆਂ ਨੂੰ ਪੰਜ ਸੌ ਬੰਦੇ ਦਾ ਇਕੱਠ ਦੇ ਕੇ ਹੋਰ ਕੋਈ ਲੱਭ ਹੀ ਨਹੀਂ ਰਿਹਾ। ਕਹਿੰਦੇ ਛੇ ਸੌ ਦੀ ਟਿਕਟ ਵੇਚਦਾ ਪੰਡਤ। ਉਹਨਾਂ ਨੇ ਕਿਹਾ ਵੀ ਇਦਾਂ ਹੀ ਗਾਹਕ ਹਟਾ ਦਿਓ। ਭਾਈ ਜੀ, ਜੇ ਪੰਡਤ ਗੱਲ ਕਰਦਾ ਅੱਬਲਾ ਦਾ ਟਿਕਟ ਵੇਚ ਨਹੀਂ ਰਿਹਾ ਇੱਦਾਂ, ਮੈਂ ਕੋਈ ਐਕਸਟਰਾ ਪੈਸਾ ਕੋਈ ਨਹੀਂ ਲੈ ਰਿਹਾ ਕਿਸੇ ਤੋਂ, ਨਾ ਮੈਂ ਲਵਾਂ। ਪਰ ਜੇ ਮੈਂ ਐਕਸਟਰਾ ਪੈਸਾ ਲੈਣ ਲੱਗ ਜਾ ਨਾ, ਪੰਡਤ ਨੇ ਇੰਨਾ ਰੋਤਾ ਬਣਾ, ਲੋਕ ਉਹ ਵੀ ਦੇ ਕੇ ਜਾਣਗੇ ਵੀ ਆਹ ਪੰਡਤ ਤੋਂ ਟਿਕਟ ਪਾਉਣੀ ਹੈ।
ਜੇ ਪੰਡਤ ਜੇ ਪੰਡਤਾਂ ਕੋਲ ਜੇ ਮੰਨ ਲਈਏ ਆਪਾਂ ਲੋਟਰੀਆਂ ਦੇ ਪੈਸੇ ਨਿਕਲਣ ਲੱਗ ਜਾਣ, ਪੰਡਤ ਕਰੋੜਪਤੀ ਬਣਾਉਣ ਲੱਗ ਜਾਣ, ਫਿਰ ਸਾਰੇ ਪੰਡਤਾਂ ਕੋਲ ਹੀ ਨਾ ਚੱਲ ਜਾਣ, ਫਿਰ ਫਿਰ ਕੰਮ ਕਰਨ ਦੀ ਕੀ ਲੋੜ ਆ ਉਹਨਾਂ ਦੀ?
ਹਾਂਜੀ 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 ਮੈਂ ਤੁਹਾਨੂੰ ਦੱਸਦਾ ਵੀਰੇ, ਅੰਬਾਨੀ ਅਡਾਨੀ ਹੁਣੇ ਵੱਡੇ ਬਿਜ਼ਨਸਮੈਨ ਨੇ, ਜੋਤ ਤੋਂ ਬਿਨਾਂ ਤਾਂ ਉਹ ਵੀ ਨਹੀਂ ਪੈਰ ਪੱਟਦੇ, ਠੀਕ ਹੈ ਨੀ? ਵੱਡੇ ਬਿਜ਼ਨਸਮੈਨ ਨੇ, ਕਰੋੜਾਂ ਅਰਬਾਂ ਖਰਬਾਂ ਦਾ ਬਿਜ਼ਨਸ ਆ, ਉਹਨਾਂ ਦੇ ਵੀ ਸਪੈਸ਼ਲ ਪੰਡਤ ਰੱਖੇ ਹੋਏ ਨੇ। ਆ ਪਿੱਛੇ ਜੇ ਵਿਆਹ ਹੋਇਆ ਸੀ ਉਹਦਾ ਅੰਬਾਨੀ ਦੇ ਮੁੰਡੇ ਦਾ, ਉੱਥੇ ਵੀ ਉਹਨਾਂ ਦਾ ਗੁਰੂ ਆਇਆ ਸੀ, ਸਾਧ ਗੁਰੂ ਪੰਡਤ ਆਏ ਸੀ। ਕਿਉਂ ਆਏ ਸੀ? ਜੇ ਉਹਨਾਂ ਨੂੰ ਯਕੀਨ ਆ ਤਾਂ ਵੱਡੇ ਵੱਡੇ ਬਿਜ਼ਨਸਮੈਨ ਵਿਸ਼ਵਾਸ ਕਰਦੇ। ਬਾਕੀ ਅਸੀਂ ਕਿਹੜਾ ਧੱਕੇ ਨਾਲ ਕਹਿਣਾ ਯਾਰ ਕਿਸੇ ਨੂੰ। ਜਿਹਨੂੰ ਨਹੀਂ ਵਿਸ਼ਵਾਸ ਨਾ ਆਓ, ਠੀਕ ਹੈ, ਜਿਹਨੂੰ ਪੰਡਤ ਤੇ ਵਿਸ਼ਵਾਸ ਆਓ। ਜੇ ਹਾਂ ਪੰਡਤ ਤੇ ਵਿਸ਼ਵਾਸ ਕਰੋਗੇ ਤਾਂ ਫਲ ਮਿਲੂਗਾ। ਪਰਮਾਤਮਾ ਡਰ ਕੇ ਕਹਿਣਾ, ਜੋ ਕਹਿਣੇ ਸੱਚ ਹੁੰਦਾ, ਪਰਮਾਤਮਾ ਕਰਦਾ।
ਪਰ ਭਰੋਸਾ ਤੁਸੀਂ ਸਾਰਿਆਂ ਨੂੰ ਦਿੰਦੇ ਹੋ, ਜੇ ਪੰਜ ਸੌ ਬੰਦਾ ਤੁਹਾਡੀ ਲਾਈਨ 'ਚ ਖੜਾ, ਭਰੋਸਾ ਸਾਰਿਆਂ ਨੂੰ ਦਿੰਦੇ ਹੋ, ਨਿਕਲਣਾ ਇੱਕ ਨੂੰ, ਉਹ ਵੀ ਇਹ ਨਹੀਂ ਪਤਾ ਵੀ ਤੁਹਾਡੀ ਏਜੰਸੀ ਤੋਂ ਨਿਕਲਣਾ।
ਉਹ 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 ਲੋਕਾਂ ਨੂੰ ਪੁੱਛੋ ਜਾਂ ਟਿਕਟ ਪਾਉਂਦੇ ਨੇ, ਪੰਡਤ ਕਿੰਨਾ ਭਰੋਸਾ ਹੁੰਦਾ। ਲੋਕਾਂ ਨੂੰ ਪੁੱਛੋ, ਇਸ ਸਵਾਲ ਦਾ ਜਵਾਬ ਲੋਕ ਦੇਣਗੇ, ਪੰਡਤ ਕੀ ਕਹਿਣਾ। ਮੈਂ ਇਹ ਗੱਲ ਕਹਿਣਾ ਵੀ ਨਾਮ ਇੱਕ ਹੈ, ਇੱਕ ਬੰਦੇ ਨੂੰ ਨਿਕਲਣਾ ਤੇ ਤੁਸੀਂ ਪੰਜ ਸੌ ਬੰਦਾ ਖੜੇ ਹੋ, ਠੀਕ ਹੈ, ਪੰਜ ਸੌ ਦੇ ਬੰਦੇ ਨੂੰ ਨਾਮ ਨਹੀਂ ਨਿਕਲਦਾ, ਇੱਕ ਨੂੰ ਨਿਕਲੂ, ਨਿਕਲੂ ਤੁਹਾਡੇ ਚੋਂ। ਪਰ ਹਾਂ, ਤੁਹਾਡੀ ਵਾਰੀ ਵੀ ਆ ਸਕਦੀ ਹੈ, ਲਾਈਨ 'ਚ ਲੱਗਣਾ ਪਊਗਾ। ਇਹਨਾਂ ਨੂੰ ਅੱਜ ਨਿਕਲਿਆ, ਕੱਲ੍ਹ ਨੂੰ ਦੂਜਾ ਡਰਾ ਆਉਂਦਾ, ਲਾਈਨ 'ਚ ਇੱਕ ਆਪਾਂ ਟਿਕਟ ਪਾਵਾਂਗੇ, ਲੱਗਾਂਗੇ। ਢਾਈ ਕਰੋੜ ਦਾ ਨਾਮ ਲੱਗਿਆ ਆਦਮਪੁਰ, ਪੰਜਾਹ ਸਾਲ ਤੋਂ ਬੰਦਾ ਟਿਕਟ ਪਾ ਰਿਹਾ ਸੀ, ਪੰਜਾਹ ਸਾਲ ਤੋਂ, ਤੇ ਢਾਈ ਕਰੋੜ ਦਾ ਫਸਟ ਪ੍ਰਾਈਜ਼ ਰੱਖੜੀ ਬੰਪਰ ਦਾ ਲੱਗਿਆ ਉਹਨਾਂ ਨੂੰ। ਉਹ ਕਿਵੇਂ ਲੱਗ ਗਿਆ ਵੀ ਉਹਨੂੰ ਆਸ ਸੀ, ਉਹਦਾ ਮਨ ਸੀ ਵੀ ਉਹਨੂੰ ਇੱਕ ਆਸ ਦਾ ਸੀ, ਉਹਦਾ ਯਕੀਨ ਸੀ ਵੀ ਮੇਰਾ ਨਾਮ ਲੱਗੂਗਾ। ਐਦਾਂ ਹੀ ਇਹ ਲੋਕ ਨੇ ਜਿਹੜੇ ਇਹ ਦੁਨੀਆ, ਇਹ ਇਹ ਪੰਡਤ ਜੋ ਲੋਕ ਪਿਆਰ ਕਰਦੇ ਉਹਨਾਂ ਨੂੰ ਮੇਰੇ ਤੇ ਵਿਸ਼ਵਾਸ ਆ ਵੀ ਪੰਡਤ ਕੋਲ ਸਾਨੂੰ ਅੱਜ ਨਾ ਕੱਲ੍ਹ ਨੂੰ ਇਨਾਮ ਮਿਲੂਗਾ।
ਪੰਡਤ ਜੀ, ਹੁਣ ਤੱਕ ਬਣੇ ਵੀ ਆ ਤੁਹਾਡੇ ਕੋਲੋਂ ਕੋਈ ਕਰੋੜਪਤੀ, ਲੱਖਪਤੀ ਜਾਂ ਫਿਰ ਐਵੇਂ ਹੀ?
ਵੀਰੇ ਤੂੰ ਐਂ ਪੁੱਛ ਵੀ ਕੋਈ ਇਹੋ ਜਿਹਾ ਮਹੀਨਾ ਹੈਗਾ ਜਿਹੜੇ ਮਹੀਨੇ 'ਚ ਕਰੋੜਪਤੀ ਨਹੀਂ ਬਣਿਆ ਬਾਂਡੇ? ਉਹ ਗੱਲ ਪੁੱਛ, ਨਾ ਬਣੇ ਨਹੀਂ। ਤੈਨੂੰ ਬਾਹਲੀ ਦੂਰ ਤੱਕ ਕੀ ਜਾਣਾ, ਆਹ ਮਹੀਨੇ ਦੇ ਕਿੰਨਾ ਨਾ ਡੇਢ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਛੇ ਤਰੀਕ ਨੂੰ ਆਹ ਦੁਕਾਨ ਦੀ ਵੀਡੀਓ ਵੀ ਪਈ ਹੋਈ ਹੈ, ਚੈਨਲ ਚੈੱਕ ਕਰ ਲਓ ਕਿੱਥੋਂ ਲੱਗਿਆ, ਭਨੋਟ ਇੰਟਰਪ੍ਰਾਈਜ਼ ਪੰਡ lottery ਏਜੰਸੀ ਆਹ ਦੁਕਾਨ ਤੋਂ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਨੌ ਤਰੀਕ ਨੂੰ ਲੱਗਿਆ ਦਸ ਲੱਖ ਰੁਪਏ ਦਾ ਪ੍ਰਾਈਜ਼ ਭਨੋਟ ਇੰਟਰਪ੍ਰਾਈਜ਼। ਉਸ ਤੋਂ ਬਾਅਦ ਦੇ ਵਿੱਚ ਲੱਗਿਆ ਤੇਰਾਂ ਤਰੀਕ ਨੂੰ ਪੰਦਰਾਂ ਲੱਖ ਦਾ ਪ੍ਰਾਈਜ਼ ਫਸਟ ਪ੍ਰਾਈਜ਼। ਹਫ਼ਤਾ ਦੇ ਵਿੱਚ ਤਿੰਨ ਇਨਾਮ ਨੇ, ਤੇ ਹੋਰ ਵੀ ਲੱਗਦੇ ਨੇ। ਪਤਾ ਗੱਲ ਕੀ ਆ, ਲੋਕਾਂ ਵਾਂਗੂ ਨਹੀਂ ਹੈਗਾ ਵੀ ਪੰਜ ਲੱਖ ਦਸ ਲੱਖ ਦੀ ਵੀਡੀਓ ਫਲਾਤੀ। ਨਾ ਨਾ ਨਾ, ਇੱਥੇ ਕਰੋੜਾਂ ਦੀ ਵੀਡੀਓ ਨਹੀਂ ਅਸੀਂ ਛੇਤੀ ਪਾਉਂਦੇ। ਅਸੀਂ ਲੋਕਾਂ ਨੂੰ ਕਿਉਂ ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਤਾਂ ਕਰਕੇ ਲੋਕਾਂ ਨੂੰ ਪਪੂਲਰ ਉਹ ਨਹੀਂ ਕਰਦੇ ਪਪੂਲਰ। ਹਾਂ, ਕਿਸੇ ਨੇ ਦੇਖਣਾ ਆ ਜਾਓ। ਦੋ ਹਜ਼ਾਰ ਤੇਈ ਦਾ ਰਿਕਾਰਡ ਆ, ਅੱਜ ਤੱਕ ਕੋਈ ਤੋੜ ਨਹੀਂ ਸਕਿਆ। ਦੋ ਹਜ਼ਾਰ ਤੇਈ ਦੀ ਰਿਕਾਰਡ ਦੀ ਗੱਲ ਕਰਦਾ, ਤੇਰਾਂ ਕਰੋੜਪਤੀ ਆ ਦੁਕਾਨ ਤੋਂ, ਤੇਰਾਂ ਕਰੋੜਪਤੀ ਇੱਕ ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ।
ਪਰ ਇਹੀ ਗੱਲ ਤੁਸੀਂ ਮਲੇਰਕੋਟਲੇ ਵੀ ਕਹਿੰਦੇ ਹੁੰਦੇ ਸੀ, ਅਮਰਗੜ੍ਹ ਦੇ ਵਿੱਚ ਵੀ ਇਹ ਦੁਕਾਨ ਤੋਂ ਬਣਾਈ ਹੈ, ਹੁਣ ਤੁਸੀਂ ਲੁਧਿਆਣੇ ਵੀ ਕਹਿੰਦੇ ਵੀ ਇਸ ਦੁਕਾਨ ਤੋਂ ਬਣਾਈ ਹੈ।
ਨਹੀਂ ਨਹੀਂ ਨਹੀਂ, ਮੈਂ ਇਹ ਕਹਿੰਦਾ ਤੇਰਾਂ ਕਰੋੜਪਤੀ ਭਨੋਟ ਇੰਟਰਪ੍ਰਾਈਜ਼, ਇੱਕੀ ਲੱਖਪਤੀ ਪੰਡ lottery ਏਜੰਸੀ, ਇਹ ਕਹਿੰਦਾ ਸੀ। ਹੁਣ ਮੈਂ ਇੱਥੇ ਕਰੋੜਪਤੀਆਂ ਦੀ ਗੱਲ ਕਰੀ, ਲੱਖਪਤੀ ਦੀ ਗੱਲ ਨਹੀਂ ਕਰੀ ਵੀ ਤੇਰਾਂ ਕਰੋੜਪਤੀ ਉਹਨੂੰ ਆ ਦੁਕਾਨ ਤੋਂ, ਇੱਕੀ ਲੱਖਪਤੀ ਉਹ ਦੁਕਾਨ ਤੋਂ, ਇਹ ਚੀਜ਼ ਆ। ਇੱਥੇ ਇਕੱਠੀ ਨਹੀਂ ਮੈਂ ਗੱਲ ਕਰੀ, ਪਹਿਲਾਂ ਵੀ ਕਹਿਤਾ ਵੀ ਤੇਰਾਂ ਕਰੋੜਪਤੀ ਤੇ ਇੱਕੀ ਲੱਖਪਤੀ। ਹੁਣ ਉਹ ਦੁਕਾਨ ਉਹ ਵੀ ਮੇਰੀ ਆ, ਇਹ ਵੀ ਮੇਰੀ ਆ, ਦੁਕਾਨ ਤੇ ਬੈਠਾ ਮਾਲਕ ਆ ਮੈਂ, ਠੀਕ ਹੈ। ਹੁਣ ਤੁਹਾਡਾ ਕੋਈ ਹੋਰ ਸਵਾਲ ਆ ਉਹ ਪੁੱਛ ਲਓ ਭਾਈ।
ਨਹੀਂ, ਮੈਨੂੰ ਐਂ ਲੱਗਦਾ ਵੀ ਜਨਮ ਤਰੀਕ ਦੇਖ ਕੇ ਤੁਸੀਂ ਟਿਕਟ ਦਿੰਦੇ ਹੋ, ਫਿਰ ਨਿਕਲਦਾ ਨਹੀਂ ਹੈਗਾ, ਲੋਕਾਂ ਦਾ ਭਰੋਸਾ ਵੀ ਟੁੱਟਦਾ। ਕੀ ਦੇਖਦੇ ਕੀ ਹੋ ਉਹਦੇ 'ਚ ਤੁਸੀਂ?
ਭਾਜੀ ਜੇ ਨਿਕਲਦਾ ਨਹੀਂ ਲੋਕਾਂ ਦਾ, ਭਾਜੀ ਉਹ ਮੇਰਾ ਗੁਣ ਆ, ਮੈਂ ਉਹ ਤੁਹਾਨੂੰ ਦੱਸੂ ਵੀ ਕੀ ਦੇਖਦਾ, ਫਿਰ ਮੇਰੇ ਪੱਲੇ ਕੀ ਰਹਿ ਗਿਆ।
ਨਹੀਂ, ਤੁਸੀਂ ਐਂ ਦੱਸੋ ਮੈਨੂੰ, ਦੇਖਦੇ ਕੀ ਉਹਦੇ 'ਚ?
ਜੇ ਮੈਂ ਤੁਹਾਨੂੰ ਇਹੀ ਗੱਲ ਦੱਸਤੀ ਵੀ ਭਾਈ ਮੈਂ ਇਦਾਂ ਤੇ ਇਦਾਂ ਕੈਲਕੂਲੇਸ਼ਨ ਕਰਦਾ, ਫਿਰ ਮੇਰੇ ਪੱਲੇ ਕੀ ਰਹਿ ਜਾਊਗਾ? ਫਿਰ ਤਾਂ ਸਾਰਿਆਂ ਨੂੰ ਦੱਸ ਦੂੰ, ਆਪ ਹੀ ਕੈਲਕੂਲੇਸ਼ਨ ਕਰਕੇ ਜਿੱਥੋਂ ਮਰਜ਼ੀ ਟਿਕਟ ਪਾ ਲੇ। ਇਹ ਥੋੜ੍ਹਾ ਮੈਂ ਗੁਣ ਦੱਸੂਗਾ ਮੇਰਾ ਕੀ ਤਰੀਕਾ। ਹਾਂ, ਹੋਰ ਕੋਈ ਤੁਸੀਂ ਗੱਲ ਪੁੱਛਣੀ ਆ, ਕੋਈ ਯਾਰਾ ਵਗੈਰਾ ਕਿਸੇ ਨੇ ਡਿਸਕਸ ਕਰਨੀ?
ਨਹੀਂ, ਹੁਣ ਤੁਹਾਡੇ ਕੋਲ ਇੱਕ ਇੱਕ ਕਸਟਮਰ ਆਇਆ ਸੀਗਾ, ਉਹ ਪੁੱਛ ਰਿਹਾ ਸੀ ਪੰਡਿਤ ਜੀ ਕੀ ਇਹਦੇ 'ਚ ਦੇਖਿਆ ਤੁਸੀਂ, ਕਿਵੇਂ ਮੇਰਾ ਲੱਕੀ ਨੰਬਰ ਕੱਢਤਾ? ਉਹਨੇ ਤੁਹਾਨੂੰ ਇਹ ਗੱਲ ਵੀ ਕਹੀ ਮੇਰਾ ਲੱਕੀ ਨੰਬਰ ਤਾਂ ਇਹ ਆ, ਫਿਰ ਤੁਸੀਂ ਅੱਗੋਂ ਇਹ ਕਹਿੰਦੇ ਵੀ ਨਹੀਂ ਤੇਰਾ ਲੱਕੀ ਨੰਬਰ ਇਹ ਆ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ?
ਫਿਰ ਮੈਂ ਚੈਲੰਜ ਕੀ ਕਰਿਆ ਸੀ ਉਹਨੂੰ ਵੀ ਤੇਰਾ ਲੱਕੀ ਨੰਬਰ ਇਹ ਨਹੀਂ, ਗਿਆਰ੍ਹਵਾਂ ਪੰਡਤ ਮੈਂ ਬੈਠਾ, ਦਸ ਬਿਠਾ ਲਾ ਬਰਾਬਰ, ਕੋਈ ਚੈਲੰਜ ਕਰਕੇ ਦਿਖਾ ਦੇ ਵੀ ਆਹ ਨੰਬਰ ਆ ਤੇਰਾ ਲੱਕੀ। ਹੁਣ ਵੀ ਕਹਿਣਾ ਕਿਸੇ ਨੂੰ ਕੋਈ ਡਾਊਟ ਆ, ਕਿਸੇ ਨੇ ਕੋਈ ਗੱਲਬਾਤ ਕਰਨੀ ਆ, ਬੈਠੇ ਆ,
ਆ ਡਾਊਟ ਹੀ ਆ ਪੂਰੇ ਘੰਟਾ ਘਰ ਮਾਰਕੀਟ ਦੇ ਵਿੱਚ।
ਆ ਜਾਓ ਫਿਰ ਗੱਲ ਕਰੋ। ਐਦਾਂ ਗੱਲਾਂ ਕਰਨਾ ਥੋੜਾ ਵੀ ਚਾਰ ਖੁੰਡ ਚਰਚਾ ਨਹੀਂ ਕਰਨੀ ਚਾਹੀਦੀ। ਪੰਡਤ ਨਾਲ ਗੱਲ ਕਰੋ ਮੂੰਹ ਤੇ ਆ ਕੇ ਵੀ ਭਾਈ ਆਹ ਗੱਲਬਾਤ ਇਦਾਂ, ਵੀ ਭਾਈ ਆਹ ਗੱਲਬਾਤ ਇਦਾਂ, ਮੈਨੂੰ ਗਲਤ ਸਾਬਤ ਕਰੋ ਫਿਰ ਮੈਂ ਮੰਨਾਂ।
ਹੂੰ ਅੱਛਾ, ਪਨੋਟ ਇੰਟਰ ਇੰਟਰਪ੍ਰਾਈਜ਼ ਦੇ ਜਿਹੜੇ ਹੋਰ ਵੀ ਬਹੁਤ ਸਾਰੇ ਡੀਲਰ ਨੇ, ਬਹੁਤ ਡੀਲਰ ਨੇ, ਤੁਹਾਨੂੰ ਸਪੈਸ਼ਲ ਕਿਉਂ ਬੁਲਾਉਂਦੇ ਆ?
ਹਾਂਜੀ ਹਾਂਜੀ ਹਾਂ,
ਵੀ ਪੰਡਤ ਤੋਂ ਤਾਂ ਕਰਕੇ ਲੋਕਾਂ 'ਚ ਅੰਧ ਵਿਸ਼ਵਾਸ ਫੈਲਾ ਕੇ ਵੀ ਪੰਡਤ ਹੈਗੇ ਨੇ ਵੀ ਇਹਨਾਂ ਕੋਲ lottery ਜ਼ਿਆਦਾ ਲਾਉਂਗੇ,
ਨਹੀਂ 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 ਨਹੀਂ, ਪੰਡਤ ਪੰਡਤ ਹੋਰ ਵੀ ਡੀਲਰ ਨੇ ਭਨੋਟ ਸਾਹਿਬ ਕੋਲ, ਪਿਆਰ ਆ।
ਪਰ ਤੁਹਾਨੂੰ ਕਿਉਂ ਬੁਲਾਉਂਦੇ ਆ? ਇਹ ਇਹ ਲੋਕਾਂ ਦਾ ਸਵਾਲ ਹੈ, ਮੇਰਾ ਨਹੀਂ, ਲੋਕਾਂ ਦਾ ਸਵਾਲ।
ਮੈਂ ਮੈਂ ਉਹੀ ਦੱਸ ਦੇਣਾ, ਮੈਂ ਉਹੀ ਸਵਾਲ ਦਾ ਜਵਾਬ ਦੇ ਰਿਹਾ, ਮੈਨੂੰ ਕਿਉਂ ਬੁਲਾਉਂਦੇ ਨੇ? ਦੁਕਾਨਾਂ lottery ਦੀਆਂ ਕਿੰਨੀਆਂ ਨੇ ਮਾਰਕੀਟ ਦੇ ਵਿੱਚ? lottery ਦੁਕਾਨਾਂ ਕਿੰਨੀਆਂ ਨੇ? ਠੀਕ ਹੈ, ਉਹਨਾਂ ਦੇ ਗਾਹਕ ਪੰਜ ਸੌ ਕਿਉਂ ਨਹੀਂ ਆਉਂਦਾ, ਮੇਰੇ ਕਿਉਂ ਆਉਂਦਾ? ਕੁਆਲਿਟੀ ਹੈ, ਪਿਆਰ ਹੈ, ਜਿੱਦਾਂ ਲੋਕ ਫੈਨ ਨੇ ਉਦਾਂ ਹੀ ਭਨੋਟ ਸਾਹਿਬ ਫੈਨ ਨੇ।
ਤੇ ਇਸੇ ਗੱਲੋਂ ਤਾਂ ਲੋਕ ਹੈਰਾਨ ਨੇ ਵੀ ਹੈ ਕੀ ਆ ਪੰਡਿਤ lottery ਏਜੰਸੀ ਦੇ ਵਿੱਚ।
ਭਾਈ ਜੀ ਪੰਡਤ ਕੋਲ ਕੁਆਲਿਟੀ ਹੈ, ਜਿਹੜਾ ਬੰਦਾ ਮੇਰਾ ਦੁਸ਼ਮਣ ਆ ਦੋ ਮਿੰਟ ਬਹਿ ਕੇ ਜਾਂ ਵਿਰੋਧੀ ਆ ਦੋ ਮਿੰਟ ਬਹਿ ਕੇ ਪੰਡਤ ਨਾਲ ਗੱਲ ਕਰਦੇ, ਉਹੀ ਮੇਰੇ ਪੱਖ 'ਚ ਵੀਡੀਓ ਪਾਉਂਦਾ ਦਿਖਾ ਦੂੰ। ਕੁਆਲਿਟੀ ਆ, ਹੈਪਨੋਟਾਈਜ਼ ਕਰਦੇ ਆ, ਠੀਕ ਹੈ, ਕਲਾ ਗੱਲਬਾਤ ਸਹੀ ਕਰਦੇ ਆ, ਇਮਾਨਦਾਰੀ ਨਾਲ ਕੰਮ ਕਰਦੇ, ਸਭ ਤੋਂ ਵੱਡੀ ਗੱਲ। ਸਹੀ ਗੱਲ ਕਹਿਣੀ ਆ, ਗਿੱਟੇ ਲੱਗੇ ਗੋਡੇ ਲੱਗੇ ਬੋਲ ਕੇ ਗੱਲ ਸਹੀ ਕਹਿ ਦੇਣੀ ਆ।
ਤੁਸੀਂ ਇੱਕ ਗੱਲ ਕਹੀ ਆ ਹੁਣੇ, ਹਿਪਨੋਟਾਈਜ਼ ਕਰਦੇ ਆ।
ਦੱਸੋ। ਹਾਂਜੀ,
ਹਿਪਨੋਟਾਈਜ਼ ਕਰਨ ਦਾ ਮਤਲਬ ਫਿਰ ਤੁਸੀਂ ਲੋਕਾਂ ਨੂੰ ਜਿਵੇਂ ਉਹ ਜਾਦੂ ਮੰਤਰ ਜਿਹਾ ਕਰਦੇ ਹੋ, ਉਹ ਚੀਜ਼ ਕਰਦੇ ਹੋ ਫਿਰ?
ਨਹੀਂ ਨਹੀਂ ਨਹੀਂ, ਉਹ ਨਹੀਂ ਹੁੰਦਾ। ਹੈਪਨੋਟਾਈਜ਼ ਦਾ ਮਤਲਬ ਹੁੰਦਾ ਲੋਕਾਂ ਨੂੰ ਵਿਸ਼ਵਾਸ, ਲੋਕ ਵਿਸ਼ਵਾਸ ਕਰੇ।
ਨਹੀਂ, ਹਿਪਨੋਟਾਈਜ਼ ਹੋਰ ਚੀਜ਼ ਹੈ, ਵਿਸ਼ਵਾਸ ਹੋਰ ਹੋਰ ਚੀਜ਼ ਆ।
ਹਾਂ, ਹੈਪਰੋ ਉਹੀ ਵੀਡੀਓ 'ਚ ਵੀਡੀਓ 'ਚ ਅਗਲਾ ਆਉਂਦਾ ਹੈਪਰੋਟਾਈਜ਼ ਹੋ ਗਿਆ, ਹੋਰ ਉਹਨਾਂ ਨੂੰ ਕੋਈ ਦਿੰਦਾ ਹੀ ਨਹੀਂ ਹੈਗਾ, ਪੰਡਤ ਹੀ ਦਿੰਦਾ ਗੱਲਾਂ।
ਹੂੰ ਫਿਰ ਇਸ ਤਰ੍ਹਾਂ ਤਾਂ ਲੋਕਾਂ ਨੂੰ ਇਹੀ ਲੱਗਣਾ ਵੀ ਗੁੰਮਰਾਹ, ਹਿਪਨੋਟਾਈਜ਼ ਗੁੰਮਰਾਹ ਕਰ ਰਹੇ ਆ।
ਤੁਸੀਂ ਇੱਕ ਗੱਲ ਹੋਰ ਦੇਖ, ਨਹੀਂ ਨਹੀਂ ਗੁੰਮਰਾਹ ਕਿਉਂ, ਸਹੀ ਕਰ ਰਿਹਾ, ਹੈਪਰੋਟਾਈਜ਼ ਕੁਆਲਿਟੀ ਆ ਬਈ। ਹੈਪਰੋਟਾਈਜ਼ ਤਾਂ ਮੈਂ ਲਾ- ਮੈਂ ਤਾਂ lottery ਵਾਲਿਆਂ ਨੂੰ ਵੀ ਪੰਡਤ ਦਿੰਦਾ ਹੁਣ ਜਿਹੜੇ ਬਾਕੀ।
ਫਿਰ ਫਿਰ ਤਾਂ ਤੁਸੀਂ ਗੁੰਮਰਾਹ ਕਰਕੇ ਕੁਝ ਹੋਰ ਵੀ ਕਰਾ ਲਓ ਫਿਰ।
ਨਹੀਂ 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 ਨਾ, ਆਏ ਨਹੀਂ, ਇਹ ਨਹੀਂ, ਮੈਂ ਸਿਰਫ ਆਪਦੇ ਕੋਲ ਸੱਦ ਰਿਹਾ, ਟਿਕਟ ਪਾ ਰਿਹਾ। ਇੱਕ ਗੱਲ ਸੁਣੋ ਅਹ ਜੈ ਕੁਮਾਰ, ਤੈਨੂੰ ਇਸੇ ਗੱਲ ਤੇ ਮੈਂ ਵੀ ਜਵਾਬ ਦਿੰਦਾ, ਹੈਪਰੋਟਾਈਜ਼ ਦਾ lottery ਵਾਲੇ ਵੀ ਹੋਏ ਪਏ ਨੇ, ਉਹਨਾਂ ਨੂੰ ਵੀ ਪੰਡਤ ਦਿੰਦਾ, ਰਾਤ ਨੂੰ ਸੁੱਤੇ ਪਿਆਂ ਨੂੰ ਵੀ ਪੰਡਤ ਆ ਗਿਆ, ਠੀਕ ਹੈ ਨਹੀਂ? ਤੇ ਲੋਕਾਂ ਦਾ ਹੋਣਾ ਹੀ ਹੋਣਾ। ਬਾਕੀ ਵੀਰੇ ਪਤਾ ਗੱਲ ਕੀ ਹੈ, ਹੈਪਰੋਟਾਈਜ਼ ਤਾਂ ਹੁੰਦੇ ਨੇ, ਇਨਾਮ ਲੱਗਦੇ ਨੇ, ਕੁਆਲਿਟੀ ਹੈ, ਗੱਲਬਾਤ ਤਰੀਕੇ ਨਾਲ ਕਰਦੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਲੋਕਾਂ ਦੇ ਇਨਾਮ ਲੱਗਦੇ ਨੇ, ਕੋਈ ਕਿਤੋਂ ਰੁਪਈਆ ਵੱਧ ਨਹੀਂ ਲੈਂਦੇ, ਚਾਹ ਪਾਣੀ ਪਿਲਾ ਕੇ ਤੋਰੀ ਦਾ ਫੁੱਲ ਰਿਸਪੈਕਟ ਕਰੀਦੀ ਅਗਲੇ ਦੀ, ਠੀਕ ਹੈ। ਲੋਕਾਂ ਮਾ ਕਿਸੇ lottery ਦੁਕਾਨ ਤੇ ਬੋਲੋ ਪਾਣੀ ਦਾ ਗਲਾਸ ਨਹੀਂ ਬੋਲਦੇ, ਬੋਲਦੇ ਨੇ ਕੋਈ ਆ ਵੀਰੇ ਕੈਮਰਾ ਘੁਮਾ ਸਾਹਮਣੇ, ਪਾਣੀ ਵਾਸਤੇ ਲਾ ਦੇ, ਕਿਸੇ ਦੁਕਾਨ ਤੇ ਦਿਖਾ ਦੇ ਪਿਆ ਤਾਂ lottery ਵਾਲੇ ਤੇ ਹੈਗੀ ਮਸ਼ੀਨ ਰੱਖੀ ਹੋਈ ਇੱਕ ਵੀ ਸਪੈਸ਼ਲ ਠੰਡਾ ਪੀਓ, ਗਰਮ ਪੀਓ, ਨਾਰਮਲ ਪੀਓ, ਪਾਣੀ ਉਹ ਪਿਆ, ਚਾਹ ਵਾਲੀ ਦੁਕਾਨ ਨਾਲ ਆ, ਚਾਹ ਪੀਓ, ਠੀਕ ਹੈ। ਚਲੋ ਗਰਮੀਆਂ ਚਾਹ ਨਹੀਂ, ਕੁਆਲਿਟੀਆਂ ਨੇ, ਠੀਕ ਹੈ। ਤੇ ਕੱਲਾ ਮੈਂ ਬੈਠਾ ਤੇ ਕੱਲ ਹੋਰ ਤੁਹਾਨੂੰ ਇੱਕ ਹੋਰ ਕਲੀਅਰ ਕਰ ਦੇਣਾ ਇੱਥੇ, ਉਹ ਲੋਕਾਂ ਨੇ ਵੀ ਦੇਖੀ ਹੋਣੀ ਆ, ਜਿੰਨੀਆਂ ਵੀ lottery ਦੀਆਂ ਦੁਕਾਨਾਂ ਨੇ, ਸਟਾਫ ਦੇ ਨੇ, ਸਾਡੇ ਮਿੱਤਰ ਨੇ, ਇੱਕੋ ਗੱਲ ਆ, ਪਰ ਕੋਈ lottery ਵਾਲਾ ਕਾਪੀ ਤੇ ਨੰਬਰ ਲਿਖਦਾ ਵੀ ਮੈਂ ਟਿਕਟ ਫਲਾਣੀ ਨੂੰ ਵੇਚੀ ਆ, ਲਿਖਦਾ ਕੋਈ? ਕੱਲਾ ਪੰਡਤ ਆ, ਉਹ ਪਈ ਆ ਡੈਰੀ, ਕੁੜੀ ਸਪੈਸ਼ਲ ਰੱਖੀ ਹੋਈ ਆ ਵੀ ਪੁੱਤ ਟਿਕਟ ਲਿਖ, ਕਿ ਕੌਣ ਲੈ ਕੇ ਗਿਆ, ਕਿੰਨਾ ਨੰਬਰ ਆ, ਕੋਈ ਲਿਖਦਾ? ਬਾਈ ਜੀ ਦੋ ਹਜ਼ਾਰ ਦਾ ਨਾਮ ਲੱਗਦਾ ਤਾਂ ਵੀ ਫੋਨ ਕਰਦੇ ਆ, ਸੌ ਰੁਪਏ ਦਾ ਨਾਮ ਲੱਗਦਾ ਤਾਂ ਵੀ ਵਾਲੇ ਦੱਸਦੇ ਵੀ ਸੌ ਰੁਪਏ ਲੱਗਿਆ, ਤਾਂ ਲੋਕ ਆਉਂਦੇ ਨੇ, ਤਾਂ ਹੈਪਰੋਟਾਈਜ਼ ਹੁੰਦੇ ਨੇ।
ਹੂੰ ਤੇ ਹੁਣ ਹੁਣ ਕੀ ਲੈ ਕੇ ਆਏ ਹੋ? ਹੁਣ ਹੈਗਾ ਕੁਝ ਤੁਹਾਡੇ ਕੋਲ ਲੋਕਾਂ ਦੇ ਲਈ? ਹੁਣ ਵੀ ਕੁਝ ਨਿਕਲਦਾ ਪਿਆ?
ਮੈਂ ਕਹਿਣਾ ਲੈ ਕੇ ਗਿਆ ਲੈ, ਉਹ ਭਰਾਵਾ ਮੇਰੀ ਗੱਲ ਸੁਣ ਜੈ ਕੁਮਾਰ, ਇੰਟਰਵਿਊ ਦਾ ਵੱਟ ਕੱਢ ਦਾਂਗੇ ਆਪਾਂ, ਟੈਨਸ਼ਨ ਨਾ ਲੈ। ਜਵਾਬ ਦੇਣ ਨੂੰ ਬੈਠੇ ਆ, ਚੌਦਾਂ ਤਰੀਕ ਨੂੰ ਢਾਈ ਕਰੋੜ ਹੈ, ਠੀਕ ਹੈ, ਚੌਦਾਂ ਨੌ ਨੂੰ, ਤੇ ਦੋ ਲੱਖ ਟਿਕਟ ਦੀ ਸਕੀਮ ਹੈ, ਸਿਰਫ ਦੋ ਲੱਖ ਚੋਂ ਨਾਮ ਨਿਕਲਣਾ, ਠੀਕ ਹੈ। ਤੇ ਹੁਣ ਤੂੰ ਇਹ ਕਹਿੰਦਾ ਪੰਡਤ ਕਹੂਗਾ ਨਿਕਲਣਾ ਵੀ ਇੱਥੋਂ, ਇਹ ਕਹੇਗਾ ਨਾ। ਹੁਣ ਇਹ ਗੱਲ ਦਾ ਤੈਨੂੰ ਇੱਕ ਹੋਰ ਜਵਾਬ ਦੇਣਾ, ਇਹ ਵੀ ਭਾਈ ਉਦੋਂ ਹੀ ਨਿਕਲੂਗਾ ਕਿਉਂਕਿ ਮੈਂ ਪੋਜ਼ਿਟਿਵ ਸੋਚ ਲੈ ਕੇ ਚੱਲਦਾ।
ਐਡੇ ਭਰੋਸੇ ਨਾਲ ਕਿਵੇਂ?
ਬਾਈ ਜੀ ਮੈਨੂੰ ਕਮਾਲ ਦੀ ਗੱਲ, ਜੇ ਬੰਦੇ ਨੂੰ ਭਰੋਸਾ ਹੀ ਨਹੀਂ ਉਹ ਕਰੂਗੀ। ਮੈਨੂੰ ਭਰੋਸਾ, ਮੈਨੂੰ ਇਹ ਵੀ ਭਰੋਸਾ ਮੈਂ ਬਿਨਾਂ ਜਹਾਜ਼ ਤੋਂ, ਬਿਨਾਂ ਰਾਕਟ ਤੋਂ ਰੱਬ ਤੇ ਜਾ ਸਕਦਾ।
ਪਿੱਛੋਂ ਪਹਿਲਾਂ ਹੀ ਪਤਾ ਹੁੰਦਾ ਵੀ ਇਹ ਨੰਬਰ ਮੇਰੇ ਕੋਲ ਆ ਰਿਹਾ ਹੈ।
ਨਾ ਨਾ ਨਾ, ਮੈਂ ਤਾਂ ਭਰੋਸਾ ਰੱਖਦਾ ਵੀ ਬਿਨਾਂ ਜਹਾਜ਼ ਤੋਂ ਮੈਂ ਕੈਨੇਡਾ ਅਮਰੀਕਾ ਜਾ ਰੱਖਦਾ, ਮੇਰੀ ਸੋਚ ਹੈ, ਮੈਂ ਸੋਚ ਰੱਖਦਾ ਮੇਰੇ ਕੋਲੋਂ ਲੱਗੂ ਨਾ, ਬੜੀ ਵੱਡੀ ਸੋਚ ਹੈ ਬਾਈ। ਸਿੱਧੂ ਮੂਸੇ ਵਾਲੇ ਨੂੰ ਫੋਲੋ ਕਰਦਾ, ਵੱਡੀ ਸੋਚ ਰੱਖਾਂਗੇ ਤਾਂ ਵੱਡਾ ਹੋਵਾਂਗੇ, ਠੀਕ ਹੈ। ਇਹ ਗਾਣਾ ਉਹਦਾ ਵੀ ਮੈਂ ਖੇਡਦਾ, ਜ਼ਿੰਦਗੀ ਜੂਆ ਖੇਡਦੇ ਆ, ਠੀਕ ਹੈ। ਇਹ ਭਰੋਸਾ ਹੈ, ਇਹ ਵੀਰੋ ਆਪਣੇ ਕੋਲੋਂ ਲੱਗਣਾ ਤੇ ਇੰਟਰਵਿਊ ਵੀ ਜੈ ਕੁਮਾਰ ਕਰੂਗਾ ਭਾਈ, ਬਾਕੀ ਲੱਗਿਆ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਦੁਰਗਾ ਪੂਜਾ ਬੰਪਰ, ਠੀਕ ਹੈ, ਦਸ ਲੱਖ ਟਿਕਟ ਦੀ ਸਕੀਮ ਹੈ, ਢਾਈ ਢਾਈ ਕਰੋੜ ਦੇ ਦੋ first prize public to granted, ਠੀਕ ਹੈ, ਇਹ lottery ਚੋਂ ਮਿਲਣੇ ਨੇ ਤੇ ਇੱਕ ਨਾਮ ਤਾਂ ਪੱਕਾ ਹੀ ਆ, ਪੰਡਤ ਕੋਲੋਂ ਲੱਗਣਾ ਹੀ ਲੱਗਣਾ, ਠੀਕ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਨਾ ਤੁਹਾਨੂੰ ਹੋਰ ਗੱਲ ਕਲੀਅਰ ਕਰਦਾ ਨਾ ਵੀ ਭਾਈ ਰੱਬ ਤੁਹਾਡਾ ਭਲਾ ਕਰੇ, ਆਹ ਟਿਕਟ ਸਾਰੇ ਵੀਰ ਪਾ ਲਓ ਜਿਹਦੇ ਕੋਲ ਗੁੰਜਾਇਸ਼ ਆ, ਜਿੰਨਾ ਕੋਲ ਪੰਜ ਹਜ਼ਾਰ ਖਰਚਣ ਦੀ ਗੁੰਜਾਇਸ਼ ਆ ਉਹ ਆ ਟਿਕਟ ਪਾ ਲਓ, ਕਿਉਂਕਿ ਟਿਕਟ ਦਸ ਹਜ਼ਾਰ ਹੀ ਪ੍ਰਿੰਟ ਹੋਈ ਆ।
ਪੰਜ ਹਜ਼ਾਰ ਰੁਪਏ ਦੀ ਇੱਕ ਟਿਕਟ।
ਹਾਂ, ਦਸ ਹਜ਼ਾਰ ਪ੍ਰਿੰਟ ਹੋਈ ਆ ਤੇ ਇਹਦੇ ਵਿੱਚੋਂ ਪੰਜ ਪੰਜ ਲੱਖਪਤੀ ਬਣਨੇ ਨੇ। ਹੁਣ ਦਸ ਹਜ਼ਾਰ ਟਿਕਟ ਦੇ ਵਿੱਚੋਂ ਪੰਜ ਹਜ਼ਾਰ ਕੱਲੀ ਪੰਡਤ ਨੇ ਵੇਚਤੀ, ਪੰਜ ਹਜ਼ਾਰ ਆਲ ਪੰਜਾਬ 'ਚ ਵਿਕਣੀ, ਆਲ ਇੰਡੀਆ 'ਚ ਨਾਮ ਕਿੱਥੋਂ ਲੱਗੂਗਾ? ਤੂੰ ਆਪ ਸਿਆਣਾ, ਪੰਡਤ ਕੋਲ ਹੀ ਲੱਗੂਗਾ ਨਾ, ਠੀਕ ਹੈ ਨਹੀਂ? ਮੇਰੇ ਹਿੱਸੇ ਆਉਣਗੇ ਨਾ, ਇਹ ਕੁਆਲਿਟੀ ਆ
ਰਕਮ ਬਹੁਤ ਵੱਡੀ ਹੈ, ਜੇ ਨਾ ਨਿਕਲਿਆ ਪੰਡਿਤ ਜੀ ਤੁਹਾਡੇ ਤੇ ਸਵਾਲ ਬਹੁਤ ਖੜੇ ਹੋਣੇ ਆ।
ਬਾਈ ਜੀ। ਬਾਈ ਜੀ ਪੰਜਾਹ ਲੱਖ ਵੀ ਦੇਣਾ, ਸਵਾਲਾਂ ਜਵਾਬ ਦੇਣ ਨੂੰ ਬੈਠਾ ਮੈਂ। ਸਹੀ ਸਵਾਲ ਕਰੋ, ਜਵਾਬ ਲਓ, ਤਰਕ ਨਾਲ ਗੱਲ ਕਰਾਂਗੇ, ਕੋਈ ਚੱਕਰ ਨਹੀਂ ਹੈਗਾ। ਤੇ ਆ ਵੀਹ ਵੀਹ ਲੱਖ ਰੁਪਿਆ, ਹਜ਼ਾਰ ਰੁਪਏ ਟਿਕਟ ਆ, ਵੀਹ ਹਜ਼ਾਰ ਟਿਕਟ ਦੀ ਸਕੀਮ ਆ ਸਿਰਫ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਇੱਕ ਟਿਕਟ ਆ ਬਹੁਤ, ਇਹ ਮੈਨੂੰ ਬਹੁਤ ਵਧੀਆ ਲੱਗੀ ਇਹ ਸਕੀਮ, ਸਿਰਫ ਦੋ ਹਜ਼ਾਰ ਰੁਪਏ ਟਿਕਟ ਆ ਜੈ ਕੁਮਾਰ, ਪੰਜਾਹ ਲੱਖ ਰੁਪਏ ਦਾ ਫਸਟ ਪ੍ਰਾਈਜ਼ ਆ, ਵੀਹ ਹਜ਼ਾਰ ਟਿਕਟ ਦੇ ਵਿੱਚੋਂ ਨਾਮ ਨਿਕਲਣਾ। ਤੇ ਹੋਰ ਵੀ ਇਹਦੇ ਵਿੱਚ ਜਿੱਦਾਂ ਮੰਨ ਲਾ ਦਸ ਲੱਖ ਦੇ ਦੋ ਨਾਮ ਨੇ, ਨੌ ਹਜ਼ਾਰ, ਸੱਤ ਹਜ਼ਾਰ, ਕਾਫੀ ਨਾਮ ਨੇ, ਠੀਕ ਹੈ। ਮੈਂ ਤਾਂ ਇਹ ਕਹੂੰਗਾ ਵੀ ਜਿਹਦੇ ਕੋਲ ਬਜਟ ਆ ਇਹ ਟਿਕਟਾਂ ਪਾਓ, ਬਾਕੀ ਉਹਦੇ ਫਜ਼ੂਲ ਖਰਚੇ ਉਹ ਖਰਚਾ ਕੱਢ ਕੇ ਟਿਕਟਾਂ ਪਾਓ। ਜੇ ਕੋਈ ਔਖਾ ਉਹ ਪੰਡਿਤ ਨੂੰ ਮੌਕਾ ਦਵਾ ਕੇ, ਕੋਈ ਪੈਸਾ ਨਹੀਂ ਜਾਂ ਧੇਲਾ ਨਹੀਂ, ਇੱਕ ਵਾਰ ਪੰਡਿਤ ਕੋਲ ਟਿਕਟ ਪਾਓ, ਪੰਡਿਤ ਗਰੀਬੀ ਚੱਕੂ ਤੁਹਾਡੀ।
ਲੁਧਿਆਣੇ ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਸਾਨੂੰ ਜੋ ਮਿਲਿਆ ਤੁਹਾਨੂੰ ਦੱਸਤਾ, ਤੁਹਾਡੇ ਮੁਤਾਬਕ ਕੀ ਮਿਲ ਰਿਹਾ?
ਲੁਧਿਆਣੇ ਰਿਸਪੌਂਸ ਬਾਕੀ ਸਟਾਫ ਤੋਂ ਪੁੱਛੋ ਕਿੱਦਾਂ ਮਿਲਦਾ, ਮੇਰੇ ਤੋਂ ਨਾ ਪੁੱਛੋ, ਉਹ ਦੱਸਣਗੇ ਵੀ ਰਿਸਪੌਂਸ ਕਿੱਦਾਂ ਪੰਡਿਤ ਕੋਲ। ਉਹ ਤੁਸੀਂ ਪਿਛਲੀ ਵਾਰ ਦੇਖ ਲਿਆ ਕਿਵੇਂ ਮੀਡੀਆ ਆਇਆ ਸੀ, ਉਹ ਰਿਸਪੌਂਸ ਹੀ ਦੱਸਿਆ ਸੀ ਨਾ ਵੀ ਹਾਂ ਭਾਈ ਰਿਸਪੌਂਸ ਕਿੱਦਾਂ। ਲੁਧਿਆਣੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਲੋਕਾਂ ਦਾ ਪਿਆਰ ਮਿਲਿਆ। ਤੇ ਬਾਕੀ ਇੱਕ ਗੱਲ ਮੈਂ ਹੋਰ ਕਲੀਅਰ ਕਰਦਾ, ਸ੍ਰੀ ਅੰਮ੍ਰਿਤਸਰ ਸਾਹਿਬ, ਬਠਿੰਡਾ, ਪਟਿਆਲਾ ਜਲਦੀ ਐਂਟਰੀ ਮਾਰਨ ਜਾ ਰਿਹਾ ਪੰਡਿਤ।
ਅੱਛਾ, ਲੁਧਿਆਣੇ ਤੋਂ ਬਾਅਦ ਬਠਿੰਡਾ ਪਟਿਆਲਾ ਵੀ ਜਾ ਰਹੇ ਹੁਣ।
ਹਾਂਜੀ, ਜਲਦੀ ਐਂਟਰੀ, ਦੀਵਾਲੀ ਤੋਂ ਪਹਿਲਾਂ ਪਹਿਲਾਂ ਐਂਟਰੀ ਮਾਰਨ ਆ ਰਹੇ ਆ ਭਰਾਵੋ, ਤੁਸੀਂ ਤਿਆਰ ਰਹਿਣਾ। ਪੰਡਿਤ ਦੇ ਕੋਲ ਪੰਜ ਸੌ ਨਹੀਂ ਪੰਜ ਹਜ਼ਾਰ ਬੰਦਾ ਖੜਨਾ ਚਾਹੀਦਾ ਘੱਟੋ ਘੱਟ ਟਿਕਟ ਪਾਉਣ ਵਾਸਤੇ। ਅੱਜ ਅਨਾਉਂਸ ਕਰ ਰਿਹਾ ਤੁਹਾਡੇ।
ਅੱਛਾ, ਹੁਣ ਤੁਸੀਂ ਪੰਡਿਤ ਤਾਂ ਇੱਕੋ ਹੀ ਹੋ, ਕਦੇ ਅਮਰਗੜ੍ਹ ਬਹਿੰਦੇ ਹੋ, ਕਦੇ ਲੁਧਿਆਣੇ ਬਹਿੰਦੇ ਹੋ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇਗਾ ਫਿਰ ਕਿਵੇਂ ਮਿਲੂਗਾ?
ਕਿੱਦਾਂ ਜਿੱਦਾਂ ਪੰਡਿਤ ਲੋਕਾਂ ਨਾਲ ਤਾਂ ਇੱਦਾਂ ਹੀ ਬਸ ਉੱਤੇ ਪਹੁੰਚ, ਮੈਂ ਤਾਂ ਇਹ ਵੀ ਸੋਚ ਰੱਖਦਾ, ਮੇਰੀ ਸੋਚ ਆ, ਮੇਰੀ ਸੋਚ ਕੋਈ ਰੋਕ ਨਹੀਂ ਸਕਦਾ। ਮੈਂ ਤਾਂ ਇਹ ਵੀ ਸੋਚ ਰਿਹਾ ਵੀ ਜੇ ਕਿਸੇ ਨੇ ਮੈਨੂੰ ਅਮਰਗੜ੍ਹ ਮਿਲਣਾ, ਮੈਂ ਉਰੇ ਥਾਂ ਅਮਰਗੜ੍ਹ ਵੀ ਮਿਲ ਜੂ। ਹੋਰ ਦੱਸੋ, ਸੋਚ ਕੇ ਆਓ ਦਿਲ 'ਚ ਵੀ ਪੰਡਿਤ ਨੂੰ ਮਿਲਣਾ ਤਾਂ ਪੰਡਿਤ ਮਿਲੂ।
ਅੱਛਾ,
ਜਿੱਧਰ ਨੂੰ ਜਾਓਗੇ ਅਮਰਗੜ੍ਹ ਜਾਂਦੇ ਹੋ ਵੀ ਪੰਡਿਤ ਨੂੰ ਮਿਲਣਾ ਤਾਂ ਪੰਡਿਤ ਮਿਲੂ। ਸ਼ਨੀਵਾਰ ਪੰਡਿਤ ਉਰੇ ਆ, ਬਾਕੀ ਦਿਨ ਅਮਰਗੜ੍ਹ, ਠੀਕ ਹੈ।
ਹੁਣ ਹੁਣ ਲੇਟੈਸਟ ਕੀ ਹੈਗਾ ਤੁਹਾਡੇ ਕੋਲ ਜਿਹੜਾ ਲੋਕਾਂ ਨੂੰ ਕਹੋਗੇ?
ਸਾਰੇ ਲੇਟੈਸਟ ਨੇ, ਸਾਰੀ ਲੇਟੈਸਟ ਇਹ ਹੈ ਵੀ ਭਾਈ ਪੰਡਿਤ ਕੋਲ ਆਵੋ, ਆਪਣਾ ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ, ਉਹਦੇ ਅਕੋਰਡਿੰਗ ਜੋ ਉਹਨਾਂ ਦਾ ਲੱਕੀ ਨੰਬਰ ਬਣਦਾ ਹੋਊਗਾ ਪੰਡਿਤ ਦਊਗਾ ਤੇ ਫਲ ਵੀ ਲੱਗੂਗਾ।
ਸ਼ਨੀਵਾਰ ਇੱਥੇ ਉੱਧਰ ਕਿੱਥੇ?
ਸ਼ਨੀਵਾਰ ਮੈਂ ਉਰੇ ਹੁੰਨਾ ਲੁਧਿਆਣੇ, ਸ਼ਾਪ ਨੰਬਰ ਚਾਲੀ, ਘੰਟਾ ਘਰ ਜੀਟੀਬੀ ਮਾਰਕੀਟ, ਭਨੋਟ ਇੰਟਰਪ੍ਰਾਈਜ਼ ਦਾ ਬੋਰਡ ਲੱਗਿਆ ਹੋਇਆ।
ਹੂੰ, ਅਮਰਗੜ੍ਹ ਕਦੋਂ?
ਅਮਰਗੜ੍ਹ ਬਾਕੀ ਦਿਨਾਂ ਦੇ ਵਿੱਚ, ਠੀਕ ਹੈ, ਜਾਣੀ ਹਫਤੇ 'ਚ ਇੱਕ ਦਿਨ ਉਰੇ, ਬਾਕੀ ਦਿਨ ਅਮਰਗੜ੍ਹ। ਜਿਹੜੇ ਬਠਿੰਡਾ ਜਾਂ ਪਟਿਆਲਾ, ਅੰਮ੍ਰਿਤਸਰ ਦਿਨ ਦੱਸੇ ਨੇ ਉਹ ਅਸੀਂ ਅਨਾਉਂਸ ਕਰ ਦਾਂਗੇ ਆਪਣੇ ਪੇਜ ਤੇ। ਜਿਹੜੇ ਵੀ ਨੇ ਮੇਰਾ ਪੇਜ ਫੋਲੋ ਨਹੀਂ ਕਰਿਆ, ਫੋਲੋ ਕਰ ਲਓ, ਪੰਡਿਤ ਬ੍ਰਦਰ ਅਮਰਗੜ੍ਹ ਮਲੇਰਕੋਟਲਾ ਨਾਮ ਤੇ।
ਠੀਕ ਹੈ। ਸੋ ਪੰਡਿਤ ਜੀ ਨਾਲ ਗੱਲਬਾਤ ਕੀਤੀ, ਕਾਫੀ ਸਵਾਲਾਂ ਦੇ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਲੋਕਾਂ ਦੇ ਜਿਹੜੇ ਸਵਾਲ ਸੀਗੇ ਉਹ ਲਿੱਤੇ ਨੇ, ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀ ਚਰਚਾ ਦਾ ਚਰਚਾ ਦਾ ਵਿਸ਼ਾ ਹੀ ਕਹਿ ਸਕਦੇ ਹਾਂ, ਕਿਉਂਕਿ ਪੰਡਿਤ lottery ਏਜੰਸੀ ਅਮਰਗੜ੍ਹ ਦੇ ਵਿੱਚ ਸੀਗੇ ਤੇ ਹੁਣ ਅਮਰਗੜ੍ਹ ਨੂੰ ਛੱਡ ਕੇ ਲੁਧਿਆਣੇ ਵੀ ਆ ਗਏ ਨੇ। ਤੇ ਇੱਕ ਕੋਈ ਹਾਂਜੀ ਸਵਾਲ ਕੋਈ ਸੀਗਾ ਤੁਹਾਡਾ?
ਇੱਕ ਮੈਂ ਇਹ ਗੱਲ ਕਹਿਣਾ, ਸਾਰੇ ਵੀਰਾਂ ਨੂੰ ਧਿਆਨ ਨਾਲ ਸੁਣ ਲਓ ਵੀ ਭਰਾਵੋ, ਜੇਕਰ ਤੁਹਾਨੂੰ ਕਿਸੇ ਦਾ ਫੋਨ ਆਉਂਦਾ ਵੀ ਮੈਂ ਪੰਡਿਤ ਬੋਲਦਾ, ਤੁਹਾਨੂੰ lottery ਲੱਗੇਗੀ, ਤੁਸੀਂ ਪੈਸੇ ਪਾ ਦਿਓ, ਤਾਂ ਵੀਰ ਬਣ ਕੇ ਕਿਰਪਾ ਕਰਕੇ ਕਿਸੇ ਨੂੰ ਪੈਸੇ ਨਾ ਪਾਓ। ਮੈਂ ਕਿਸੇ ਨੂੰ ਕਾਲ ਨਹੀਂ ਕਰਦਾ ਜੈ ਕੁਮਾਰ। ਮੇਰੇ ਨਾਮ ਤੇ ਫੇਕ ਕਾਲਾਂ ਆ ਰਹੀਆਂ ਨੇ, ਫਰਾਡ ਕਰ ਰਹੇ ਲੋਕ, ਉਹਨਾਂ ਤੋਂ ਬਚੋ। ਕਿਸੇ ਨੂੰ ਪੈਸਾ ਨਾ ਪਾਓ, ਤੁਸੀਂ ਬਾਈ ਫੇਸ ਮਿਲੋ ਮੈਨੂੰ ਆ ਕੇ, ਠੀਕ ਹੈ। ਆਪ ਤੁਸੀਂ ਕਾਲ ਕਰ ਸਕਦੇ ਹੋ, ਮੇਰੇ ਕਾਲਿੰਗ ਨੰਬਰ ਤਿੰਨ ਨੇ, ਮੈਂ ਬੋਲਦਾ ਨਾ, ਉਦੋਂ ਇਲਾਵਾ ਮੇਰਾ ਨੰਬਰ ਨਹੀਂ। ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਇਹ ਤਿੰਨੋਂ ਮੇਰੇ ਕਾਲਿੰਗ ਨੰਬਰ ਨੇ। ਤੇ ਮੇਰਾ WhatsApp number ਹੈਗਾ ਚੁਰਾਸੀ ਤਿੰਨ ਉਨਾਸੀ ਉਨਾਸੀ ਪੰਜ ਸੌ, ਇਸ ਤੋਂ ਇਲਾਵਾ ਮੇਰਾ ਕੋਈ ਨੰਬਰ ਨਹੀਂ, ਨਾ ਮੇਰਾ ਕੋਈ ਸਟਾਫ ਜਾਂ ਮੈਂ ਕਿਸੇ ਨੂੰ ਕਾਲ ਨਹੀਂ ਕਰਦਾ। ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਹੈ ਵੀ ਪੈਸੇ ਪਾ ਦਿਓ, ਟਿਕਟ ਭੇਜ ਦਿੰਦੇ ਆ, ਪੰਡਿਤ ਬੋਲਦਾ, ਤਾਂ ਉਹ ਫੇਕ ਹੈ। ਇਹ ਰੱਬ ਜਾਣਦਾ ਵੀ ਉਹਨਾਂ ਕੋਲ ਕੀ ਆਪਣੇ ਸੌਫਟਵੇਅਰ ਆ, ਆਵਾਜ਼ ਵੀ ਮੇਰੀ ਬਣਾਈ ਪਈ ਆ ਉਹਨਾਂ ਦੀ, ਪਰ ਉਹ ਮੈਂ ਨਹੀਂ ਹੁੰਦਾ।
ਜਨਮ ਪੱਤਰੀ ਲੈ ਕੇ
ਇਹ 'ਚ ਕਰਕੇ ਕਿਸੇ ਨੂੰ ਪੈਸੇ ਨਾ ਪਾਓ, ਮੈਨੂੰ ਮਿਲਣ ਆਓ। ਤੁਸੀਂ ਮਿਲੋ ਯਾਰ, ਆਓ ਚਾਹ ਪਾਣੀ ਪੀਓ, ਪੰਡਿਤ ਦੀਆਂ ਗੱਲਾਂ ਸੁਣੋ। ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਕੋਈ ਬੰਦਾ ਟੈਨਸ਼ਨ 'ਚ ਆ, ਕੋਈ ਹੋਰ ਆ, ਹੁਣ ਇਹ ਨਾ ਕਹਦੇ ਪੰਡਿਤ ਡਾਕਟਰ ਬਣ ਗਿਆ, ਤਾਂ ਮੇਰੇ ਕੋਲ ਦਸ ਮਿੰਟ ਬੈਠੋ, ਉਹਦੀ ਟੈਨਸ਼ਨ ਵੀ ਦੂਰ ਹੋ ਜੂ।
ਹੂੰ ਪਰ ਲੈ ਕੇ ਆਪਣਾ ਜਨਮ ਤਰੀਕ ਅੱਗੇ।
ਗੱਲਾਂ ਬਾਤਾਂ ਨਾਲ। ਜਨਮ ਤਰੀਕ ਲੈ ਕੇ ਆਉਣੀ ਆ, ਨਾਲ ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਟਿਕਟਾਂ ਦੇਣੀਆਂ ਨੇ। ਯਾਰ ਦੁਖੀ ਬੰਦਾ ਉਰੇ ਆਜੋ, ਸੁਖੀ ਕਰਕੇ ਭੇਜੂਗਾ। ਪੰਡਿਤ ਕੋਲ ਕਲਾ, ਠੀਕ ਹੈ।
ਬਸ ਠੀਕ।
ਹੋਰ ਦੱਸੋ ਕੀ ਪੁੱਛਣਾ?